ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi. ਮੈਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਭੱਟੀ ਸਾਹਿਬ। ਭੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਅੱਜ ਪੰਜਾਬ ਦੇ ਵਿੱਚ ਬਹੁਤ ਕੁਝ ਵਾਪਰਿਆ, ਜਿੱਥੇ ਇੱਕ ਪਾਸੇ ਡਿਬਰੂਗੜ੍ਹ ਦੀ ਜੇਲ੍ਹ ਤੋਂ punjab police 7 ਉਹਨਾਂ ਮੁਜਰਮਾਂ ਨੂੰ ਲੈ ਕੇ ਪੰਜਾਬ ਪਰਤੇਗੀ ਜਿਨ੍ਹਾਂ ਦੇ ਉੱਤੇ NSA ਲੱਗੀ ਹੋਈ ਸੀ। ਇਹਦੇ ਨਾਲ ਹੀ SGPC ਦੀ ਅੰਤਰਿਮ ਕਮੇਟੀ ਦੀ ਮੀਟਿੰਗ ਵੀ ਹੁੰਦੀ ਹੈ, ਜਿਹਦੇ ਵਿੱਚ ਹਰਜਿੰਦਰ ਸਿੰਘ ਧਾਮੀ ਜਿਹੜੇ ਪ੍ਰਧਾਨ ਨੇ, ਜਿਨ੍ਹਾਂ ਨੇ ਅਸਤੀਫਾ ਦੇ ਦਿੱਤਾ, ਉਹ ਅਸਤੀਫਾ ਨਾਮਨਜ਼ੂਰ ਕਰ ਲਿਆ ਗਿਆ। ਪਰ ਆਪਾਂ ਅੱਜ ਦੇ ਪ੍ਰੋਗਰਾਮ ਦਾ ਜਿਹੜਾ ਪਹਿਲਾ ਮੌਜ਼ੂ ਹੈ ਉਹ ਇਹ ਲਵਾਂਗੇ ਬਈ ਅਕਾਲੀ ਦਲ ਦੀ ਪਾਰਲੀਮੈਂਟਰੀ ਬੋਰਡ ਦੀ ਮੀਟਿੰਗ ਹੁੰਦੀ ਹੈ, ਉਹਦੇ ਵਿੱਚ ਜ਼ਿਕਰ ਹੁੰਦਾ ਕੱਲ੍ਹ 11 ਮਾਰਚ ਨੂੰ ਜਿਹੜੀ ਭਰਤੀ ਸ਼ੁਰੂ ਹੋਣੀ ਹੈ। ਹਾਲਾਂਕਿ ਜਦੋਂ ਇਸ ਮੀਟਿੰਗ ਦਾ ਏਜੰਡਾ ਦਿੱਤਾ ਗਿਆ ਸੀਗਾ ਤਾਂ ਇਹ ਗੱਲ ਆਖੀ ਗਈ ਸੀ ਬਈ ਆਪਾਂ ਜਨਤਕ ਵੀ ਕਰ ਦਿਆਂਗੇ ਵੀ ਹੁਣ ਤੱਕ ਕਿੰਨੀ ਕੁ ਭਰਤੀ ਹੋਈ ਆ, ਕਿੰਨੇ ਕੁ ਪੈਸੇ ਜਿਹੜੇ ਆ ਉਹ ਜਮ੍ਹਾਂ ਹੋਏ ਆ। ਪਰ ਨਾ ਤਾਂ ਭੂੰਦੜ ਸਾਹਿਬ ਨੇ ਤੇ ਨਾ ਚੀਮਾ ਸਾਹਿਬ ਨੇ, ਜਿੱਥੋਂ ਤੱਕ ਮੈਂ ਸੁਣਿਆ, ਕਿਸੇ ਕਿਸਮ ਦਾ ਉਹਨਾਂ ਨੇ ਜ਼ਿਕਰ ਨਹੀਂ ਕੀਤਾ। ਪਰ ਉਹਨਾਂ ਨੇ ਕੱਲ੍ਹ ਤੋਂ ਸ਼ੁਰੂ ਹੋਣ ਵਾਲੀ ਭਰਤੀ ਦੇ ਉੱਤੇ ਬੜੇ ਸਵਾਲ ਖੜੇ ਕੀਤੇ ਆ। ਸਵਾਲ ਉਹਨਾਂ ਨੇ ਇਹ ਖੜੇ ਕੀਤੇ ਆ ਵੀ ਜਿਹੜੀ ਪਰਚੀ ਬਣਾਈ ਗਈ ਹੈ, ਜਿਹੜੀ ਸੰਗਤ ਨੂੰ ਦੇਣੀ ਹੈ, ਜਿਹਦੇ ਇਵਜ਼ ਦੇ ਵਿੱਚ ਉਹਨਾਂ ਨੇ ਜੋ ਵੀ ਮਾਇਆ ਉਹਨਾਂ ਕੋਲੋਂ ਲੈਣੀ ਹੈ, ਕਹਿੰਦੇ ਵੀ ਇੱਕ ਤਾਂ ਉਹਦੇ ਉੱਤੇ ਸ਼੍ਰੋਮਣੀ ਸ਼ਬਦ ਜਿਹੜਾ ਉਹ ਲਿਖਿਆ ਨਹੀਂ ਹੋਇਆ। ਹੁਣ ਕਿਉਂ ਨਹੀਂ ਲਿਖਿਆ ਇਹ ਤੁਸੀਂ ਬਿਹਤਰ ਦੱਸੋਗੇ। ਕਿਸੇ ਕਿਸਮ ਦਾ ਕਹਿੰਦੇ ਕੋਈ ਐਡਰੈਸ ਨਹੀਂ ਦੱਸਿਆ ਬਈ ਇਸ ਅਕਾਲੀ ਦਲ ਦਾ ਪਤਾ ਟਿਕਾਣਾ ਕੀ ਆ। ਫਿਰ ਨਾਲ ਦੀ ਨਾਲ ਕਹਿੰਦੇ ਆ ਵੀ ਜ਼ਮਾਨਾ ਬਦਲ ਗਿਆ, ਫੋਨ ਨੰਬਰ ਵੀ ਕੋਈ ਨਹੀਂ, ਈਮੇਲ ਵੀ ਕੋਈ ਨਹੀਂ। ਸੋ ਸਭ ਤੋਂ ਪਹਿਲਾਂ ਭੱਟੀ ਸਾਹਿਬ ਇਹ ਦੱਸੋ ਵੀ ਜਿਹੜੀ 5 ਮੈਂਬਰੀ ਕਮੇਟੀ ਨੇ ਪਰਚੀ ਆਪਣੀ ਛਪਾਈ ਹੈ, ਜਿਹਦੇ ਆਧਾਰ ਤੇ ਭਰਤੀਆਂ ਕਰਨੀਆਂ ਉਹਨਾਂ ਨੇ ਕੱਲ੍ਹ ਤੋਂ, ਇਹਦੇ ਉੱਤੇ ਸ਼੍ਰੋਮਣੀ ਸ਼ਬਦ ਨਹੀਂ ਹੈ, ਦਫ਼ਤਰ ਦਾ ਐਡਰੈਸ ਨਹੀਂ ਹੈ, ਨਾ ਹੀ ਕੋਈ ਫੋਨ ਨੰਬਰ ਹੈ।
ਜਿੱਥੋਂ ਤੱਕ ਸ਼੍ਰੋਮਣੀ ਦੀ ਗੱਲ ਹੈ ਜੀ, ਜਦੋਂ ਬਕਾਇਦਾ ਤੌਰ ਤੇ ਅਕਾਲੀ ਦਲ ਦੀ ਜਿਹੜੀ ਹੈ 15 ਦਸੰਬਰ 1920 ਨੂੰ ਇੱਕ ਟਾਸਕ ਫੋਰਸ ਬਣਾਈ ਗਈ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ
ਜੀ,
ਉਸ ਟਾਈਮ ਤੇ ਇਹ ਅਕਾਲੀ ਦਲ ਸੀਗਾ। ਪਹਿਲਾਂ ਸ਼ਹੀਦੀ ਦਸ਼ਾ ਕਈ ਨਾਂ ਸਾਹਮਣੇ ਆਹ ਰੱਖ ਲਓ ਆਹ ਰੱਖ ਲਓ, ਮੁੜ ਕੇ ਫਿਰ ਇਹਦਾ ਨਾਂ ਰੱਖਿਆ ਸੀ ਅਕਾਲੀ ਦਲ, ਵੀ ਅਕਾਲ ਤਖਤ ਤੋਂ ਬਣਿਆ ਵਾ ਤੇ ਅਕਾਲੀ ਦਲ। ਇਹਦੇ ਨਾਲ ਸ਼੍ਰੋਮਣੀ ਲਫ਼ਜ਼ ਜਿਹੜਾ ਕਾਫੀ ਦੇਰ ਬਾਅਦ ਜੁੜਦਾ ਵਾ। ਮੈਂ ਇਹ ਵੀ ਦੱਸ ਦਿਆਂ ਵੀ 15 ਹਾੜ 28 ਜੂਨ 1921 ਨੂੰ ਇੱਕ ਬੜਾ ਵੱਡਾ ਇਕੱਠ ਅੰਮ੍ਰਿਤਸਰ ਦੀ ਅਕਾਲ ਤਖਤ ਦੇ ਸਾਹਮਣੇ ਹੁੰਦਾ ਵਾ। ਉਹਦੇ ਵਿੱਚ ਇਹਦੀ ਭਰਤੀ ਕਰਨ ਦਾ ਮਤਾ ਕੀਤਾ ਜਾਂਦਾ ਵਾ। ਜਦੋਂ ਮਤਾ ਕੀਤਾ ਜਾਂਦਾ ਤੇ 100 ਪਿੱਛੇ 5 ਪ੍ਰਤੀਨਿਧ ਭੇਜਣ ਦੀ ਗੱਲ ਕੀਤੀ ਜਾਂਦੀ ਵੀ 100 ਪਰਚੀਆਂ ਕੱਟੋ ਤੇ 5 ਪ੍ਰਤੀਨਿਧ ਆਪਣੇ ਭੇਜੋ ਤੁਸੀਂ।
ਇਹਨਾਂ ਦੀਆਂ ਲਿਸਟਾਂ ਜਿਹੜੀ ਸੀ 100 ਦੀਆਂ, ਉਹਨਾਂ ਕਿਹਾ ਜੀ ਤੁਸੀਂ ਅੰਮ੍ਰਿਤਸਰ ਦੇ ਵਿੱਚ ਭੇਜਣੀਆਂ ਨੇ, ਜਿੱਥੇ ਦਾ ਦਫ਼ਤਰ ਬਣਾਇਆ ਗਿਆ ਸੀਗਾ। ਪਰ ਮੈਂ ਇਹ ਵੀ ਦੱਸ ਦਿਆਂ, ਪਹਿਲਾ ਦਫ਼ਤਰ ਇਹਨਾਂ ਦਾ ਗੁਰੂ ਕੇ ਬਾਗ ਵਿੱਚ ਬਣਾਇਆ ਸੀ ਤੇ ਕਿਸ਼ਨ ਸਿੰਘ ਇਹਦੇ ਸਕੱਤਰ ਸਨ।
ਅੱਛਾ।
ਉੱਥੇ ਕਿਉਂ ਬਣਾਇਆ ਸੀ? ਵੀ ਇੱਥੇ ਸਰਬਰਾਹਾਂ ਦਾ ਕਬਜ਼ਾ ਸੀਗਾ। ਅਕਾਲ ਤਖਤ ਤੇ ਇਕੱਠ ਤਾਂ ਤੁਸੀਂ ਕਰ ਲਿਆ, ਲੇਕਿਨ ਤੁਹਾਨੂੰ ਉੱਥੇ ਜਗ੍ਹਾ ਉਹ ਰਹਿਣ ਦੀ ਤੇ ਉਹੋ ਜਿਹਾ ਦਫ਼ਤਰ ਬਣਾਉਣ ਦੀ ਇਜਾਜ਼ਤ ਨਹੀਂ ਸੀ ਦਿੰਦੇ। ਪਹਿਲਾ ਦਫ਼ਤਰ ਗੁਰੂ ਕੇ ਬਾਗ, ਮੇਰੇ ਕੋਲ ਇੱਕ ਪਈ ਹੈ ਇੱਥੇ, ਮੈਂ ਤੁਹਾਨੂੰ ਹੁਣ ਵਿਖਾ ਨਹੀਂ ਸਕਦਾ, ਜਿਹਦੇ ਉੱਤੇ ਉਹਨਾਂ ਨੇ ਬਕਾਇਦਾ ਤੌਰ ਤੇ ਲਿਖਿਆ, ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ, ਔਗੁਣ ਸਭ ਮਿਟਾਏ ਕੇ ਪਰਉਪਕਾਰ ਕਰੋ, ਅਕਾਲੀ ਦਲ ਦੀ ਪੱਕੀ ਚੋਣ। ਮੇਰੀ ਬੇਨਤੀ ਵੀਰ ਅਕਾਲੀਓ ਜੀ, ਦੋ ਕਰ ਜੋੜ ਮੈਂ ਕਰਾਂ ਪੁਕਾਰ ਭਾਈ, ਪਹਿਲਾਂ ਵਾਹਿਗੁਰੂ ਫਤਿਹ ਪ੍ਰਵਾਨ ਕਰੀ, ਅੱਗੇ ਦਿਓ ਫਿਰ ਅਰਜ ਗੁਜ਼ਾਰ ਭਾਈ। ਪ੍ਰਤੀਨਿਧ ਦਾ ਠੀਕ ਇਕੱਠ ਹੋਸੀ, ਸੁਧਾ ਸਰ ਸਰ ਜੀ ਗੁਰੂ ਦਰਬਾਰ ਭਾਈ। ਅਕਾਲ ਤਖਤ ਨੂੰ ਜਾਣਦੀ ਕੁੱਲ ਦੁਨੀਆ, ਜਿੱਥੇ ਬੈਠੇ ਸਨ ਛੇਵੇਂ ਅਵਤਾਰ ਭਾਈ। 28 ਜੂਨ ਤੇ 15 ਹਾੜ ਸਮਝੋ, ਟਿੱਕੀ ਤਰੀਕ ਹੈ ਕਰੋ ਸ਼ੁਮਾਰ ਭਾਈ। ਪ੍ਰਤੀਨਿਧ ਹੋਣ ਭੇਜ ਨਿਹਾਲ ਕਰਿਓ, ਮੈਂਬਰ 100 ਚੋਂ 5 ਵਿਚਾਰ ਭਾਈ। ਇੱਥੇ ਆ ਗਿਆ ਨਾ ਵੀ 100 ਤੁਸੀਂ ਭਰਤੀ ਕਰੋ, 5 ਬੰਦੇ ਭੇਜ ਸਕਦੇ ਹੋ। ਕੰਮ ਆਪਣਾ ਸਮਝ ਜ਼ਰੂਰ ਕਰਨਾ, ਨਾਲ ਆਪਣਾ ਡਾਢੇ ਪਿਆਰ ਭਾਈ।
ਹੂੰ
ਜਥੇਬੰਦੀ ਤੋਂ ਜੇ ਕਰਾਂ ਕਰੇ, ਜੇ ਜਥੇਬੰਦੀ ਤੋਂ ਜੇ ਕਰਾਂ ਰਹਿ ਲਾਂਭੇ, ਫਿਰ ਪਛਤਾਓਗੇ ਵਾਰ-ਵਾਰ ਭਾਈ। ਢਾਈ ਪਾ ਜੇ ਖਿਚੜੀ ਅੱਡ ਰਿੰਨੀ, ਵਿੱਚ ਹੋਵੇਗੇ ਜੱਗ ਖੁਆਰ ਭਾਈ। ਮਿਲੋ ਵੀਰ ਨੂੰ ਵੀਰ, ਗਲਵੱਕੜੀ ਪਾ, ਜੇਕਰ ਜੀਵਨਾਂ ਵਿੱਚ ਸੰਸਾਰ ਭਾਈ। ਜਥੇਬੰਦੀ ਜੇ ਤੁਸਾਂ ਪ੍ਰਵਾਨ ਕੀਤੀ, ਰਾਖਾ ਹੋਵਸੀ ਤੁਸਾਂ ਕਰਤਾਰ ਭਾਈ। ਜਥੇ ਨਾਲ ਅਕਾਲੀ ਦਲ ਮੇਲ ਦੇਵੋ, ਸੱਚ ਕਹਾਂ ਮੈਂ ਤੁਸਾਂ ਔਜ਼ਾਰ ਭਾਈ। ਹੱਥ ਵੀਰ ਦਾ ਵੀਰ ਵਟਾਏ ਕੇ ਤੇ ਗੁਰਦੁਆਰਿਆਂ ਲਓ ਸੁਧਾਰ ਭਾਈ। ਕਬਜ਼ਾ ਗੈਰਾਂ ਦਾ ਠੀਕ ਉਠਾਵਣਾ ਹੈ, ਲੱਕ ਬੰਨ੍ਹ ਕੇ ਹੋਵੋ ਤਿਆਰ ਭਾਈ। ਇਕੱਠੇ ਹੋਏ ਕੇ ਪ੍ਰਣ ਇਹ ਕਰੋ ਸਾਰੇ, ਠੀਕ ਲੇਵਨੇ ਗੁਰਦੁਆਰ ਭਾਈ। ਇਕੱਠੇ ਹੋਏ ਕੇ ਹਮਲਾ ਮਾਰਿਆ ਜੇ, ਪਾਪੀ ਹੋਣਗੇ ਤਦੋਂ ਫਰਾਰ ਭਾਈ। ਥੱਲੇ ਕੀ ਲਿਖਦਾ? ਬੇਨਤੀ ਹੈ ਕਿ ਅਕਾਲੀ ਦਲ ਦੀ ਪੱਕੀ ਚੋਣ ਲਈ 15 ਹਾੜ ਅਨੁਸਾਰ 28 ਜੂਨ 1921 ਨੂੰ ਇੱਕ ਬੜਾ ਭਾਰੀ ਇਕੱਠ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਹੋਵੇਗਾ। ਹਰ ਇੱਕ ਅਕਾਲੀ ਜਥਾ ਜੋ ਪਿੱਛੇ 5-5 ਪ੍ਰਤੀਨਿਧ ਭੇਜੇ, ਇਸ ਤੋਂ ਪਹਿਲਾਂ ਆਪੋ ਆਪਣੇ ਜਥਿਆਂ ਦੀ ਲਿਸਟਾਂ ਦਫ਼ਤਰ ਅਕਾਲੀ ਦਲ ਸ੍ਰੀ ਅੰਮ੍ਰਿਤਸਰ ਨੂੰ ਭੇਜ ਦੇਣੀਆਂ ਚਾਹੀਦੀਆਂ ਹਨ, ਤਾਂ ਕਿ ਪ੍ਰਤੀਨਿਧ ਲੈਣ ਸਮੇਂ ਕੋਈ ਔਕੜ ਪਰੇਸ਼ਾਨ ਨਾ ਆਵੇ ਔਰ ਹਰ ਇੱਕ ਅਕਾਲੀ ਜਥੇ ਨੂੰ ਅਕਾਲੀ ਦਲ ਨਾਲ ਸੰਬੰਧਿਤ ਹੋਣਾ ਅਧਿਕ ਜ਼ਰੂਰੀ ਹੈ। ਨੋਟ ਨੰਬਰ 1, ਪ੍ਰਤੀਨਿਧ ਧਾਰਨਾ। ਨੰਬਰ 1, ਅੰਮ੍ਰਿਤਧਾਰੀ, ਪੰਜ ਬਾਣੀ ਦਾ ਨਿਯਮੀ, ਪੰਜ ਕਕਾਰ ਦੀ ਰਹਿਤ ਵਾਲਾ, ਦਸਵੰਧ ਦੇਣ ਵਾਲਾ, ਅੰਮ੍ਰਿਤ ਵੇਲੇ ਉੱਠਣ ਵਾਲਾ, ਅਰਥਾਤ ਅਕਾਲ ਤਖਤ ਦੇ ਹੁਕਮਨਾਮੇ ਅਨੁਸਾਰ।
ਨੋਟ ਨੰਬਰ 2, ਖਾਲਸਾ ਜੀ ਪ੍ਰਣ ਪੱਤਰਕਾ ਭਰਾ ਕੇ ਛੇਤੀ ਅਕਾਲੀ ਦਲ ਦੇ ਦਫ਼ਤਰ ਨੂੰ ਭੇਜੋ ਤੇ ਥੋੜੇ ਬਹੁਤ ਥੋੜੇ ਪ੍ਰਣ ਪੱਤਰ ਦਫ਼ਤਰ ਪੁੱਜੇ ਹਨ। ਦਾਸ ਕਿਸ਼ਨ ਸਿੰਘ, ਸਕੱਤਰ ਅਕਾਲੀ ਦਲ ਦਫ਼ਤਰ, ਗੁਰੂ ਕਾ ਬਾਗ, ਸ੍ਰੀ ਅੰਮ੍ਰਿਤਸਰ ਜੀ। ਇਹ ਸੀ ਇਹਨਾਂ ਦਾ ਏਜੰਡਾ ਤੇ ਜਿਹੜੇ ਇਹਨਾਂ ਨੇ ਉਦੋਂ ਪੈਂਫਲੇਟ ਛਪਾ ਕੇ ਵੰਡੇ ਸੀ, ਇਹ ਵੰਡੇ ਸੀ ਵੀ ਇਹ ਭਰਤੀ ਕਰਨੀ ਆਪਾਂ ਤੇ ਇਹ ਕੁਝ ਕਰਨਾ ਵਾ।
ਜੀ।
ਹੁਣ ਇਹਦੇ ਵਿੱਚ ਤੁਸੀਂ ਆਪ ਵੇਖ ਲਓ ਵੀ ਅਕਾਲੀ ਦਲ ਸ਼ਬਦ ਆਇਆ, ਨਾ ਕਿ ਸ਼੍ਰੋਮਣੀ ਅਕਾਲੀ ਦਲ ਆਇਆ।
ਬਿਲਕੁਲ।
ਇਹਦੇ ਵਿੱਚ ਚੀਮਾ ਸਾਹਿਬ ਇਹ ਕਹਿੰਦੇ ਜੀ ਸ਼੍ਰੋਮਣੀ ਨਹੀਂ ਲਿਖਿਆ ਗਿਆ ਕਿ ਨਹੀਂ ਲਿਖਿਆ ਗਿਆ। ਪਹਿਲਾਂ ਤੇ ਗੱਲ ਠੀਕ ਹੈ ਵੀ ਇਹ ਜਿਹੜਾ ਸ਼ੁਰੂ ਦੇ ਵਿੱਚ ਜਦੋਂ ਕੀਤਾ ਗਿਆ ਸੀਗਾ ਉਦੋਂ ਬਕਾਇਦਾ ਤੌਰ ਤੇ ਸ਼੍ਰੋਮਣੀ ਲਫ਼ਜ਼ ਲਿਖਿਆ ਹੀ ਨਹੀਂ ਗਿਆ। ਉਹ ਗੱਲ ਕਹਿੰਦੇ ਸੀ ਉਹ ਅਕਾਲੀ ਦਲ 1920 ਦੇ ਵਿੱਚ 19 ਅਕਾਲੀ ਦਲ 1920 ਰਵੀ ਅੰਦਰ ਰਜਿਸਟਰ ਕਰਾਇਆ ਤੇ ਇਹਨਾਂ ਸਿਰਫ ਅਕਾਲੀ ਦਲ ਲਿਖ ਲਿਆ, 20 ਨਹੀਂ ਲਿਖਿਆ ਇਹਨਾਂ ਨਾਲ। ਇਹ ਉਹਦੇ ਬਿਹਾਫ ਤੇ ਕਹਿੰਦੇ ਅਸੀਂ ਉਹਦੇ ਬਿਹਾਫ ਤੇ ਭਰਤੀ ਕਰਨੀ ਹੈ। ਤੇ ਜਿਹੜੀ ਡਾਕਟਰ ਚੀਮੇ ਨੇ ਇੰਨੀ ਗੱਲ ਕੀਤੀ ਵੀ ਇਹਨਾਂ ਦਾ ਕੋਈ ਦਫ਼ਤਰ ਨਹੀਂ, ਇਹਨਾਂ ਦਾ ਕੋਈ ਥਾਂ ਨਹੀਂ, ਇਹਨਾਂ ਦਾ ਕੋਈ ਪਤਾ ਨਹੀਂ, ਉੱਤੇ ਫੋਨ ਨੰਬਰ ਨਹੀਂ, ਉਹਦੇ ਬਾਰੇ ਫੋਨ ਨੰਬਰ ਵੀ ਉਹਨਾਂ ਦੇ ਦਿੱਤਾ ਵਾ, ਜਿਹੜੇ ਫੋਨ ਨੰਬਰ ਦਾ ਹੈਗਾ ਵਾ 0172 ਚੰਡੀਗੜ੍ਹ ਦਾ ਵਾ 520 1704। ਇਆਲੀ ਸਾਹਿਬ ਨੇ ਤੇ ਆਪ ਇੰਨੀ ਗੱਲ ਕੀ, ਤੁਸੀਂ ਮਿਸ ਕਾਲ ਕਰੋ, ਮਿਸ ਕਾਲ ਤੋਂ ਕਰਨ ਤੋਂ ਬਾਅਦ ਸਾਡੇ ਦਫ਼ਤਰ ਵਾਲੇ ਤੁਹਾਡੇ ਨਾਲ ਆਪ ਰਾਬਤਾ ਕਾਇਮ ਕਰਨਗੇ। ਉਹ ਰਾਬਤਾ ਕਾਇਮ ਕਰਕੇ ਤੁਸੀਂ ਕੋਈ ਪਰਚੀ ਲੈਣੀ ਹੈ ਭਰਤੀ ਵਾਸਤੇ ਉਹ ਵੀ ਲੈ ਸਕਦੇ ਹੋ, ਜੇ ਤੁਸੀਂ ਭਰਤੀ ਹੋਣਾ ਤਾਂ ਵੀ ਭਰਤੀ ਹੋ ਸਕਦੇ ਹੋ। ਜੋ ਵੀ ਤੁਹਾਡਾ ਪ੍ਰੋਬਲਮ ਦੱਸ ਦਿਓ, ਉਹਦੇ ਮੁਤਾਬਕ ਸਾਡਾ ਦਫ਼ਤਰ ਆਪਣੀ ਕਾਰਵਾਈ ਕਰੂਗਾ। ਦੂਸਰੀ ਚੀਜ਼ ਜਿਹੜੀ ਗੱਲ ਕਹਿੰਦੇ ਪੈਸੇ ਕਿੱਥੇ ਜਮ੍ਹਾਂ ਕਰਾਉਣੇ ਕਿੱਥੇ ਨਹੀਂ ਕਰਾਉਣੇ, ਇਹ ਹੈਡੇਕ ਚੀਮੇ ਦੀ ਨਹੀਂ, ਇਹ ਹੈਡੇਕ ਬਕਾਇਦਾ ਤੌਰ ਤੇ ਸਿਰਫ ਤੇ ਸਿਰਫ ਉਸ ਜਥੇਬੰਦੀ ਨੇ ਜਿਹੜੀ ਭਰਤੀ ਕਰ ਰਹੀ ਹੈ। ਇਹਨਾਂ ਨੂੰ ਘਬਰਾਹਟ ਇਸ ਗੱਲ ਦੀ ਆ ਵੀ ਕੱਲ੍ਹ ਨੂੰ ਅਕਾਲ ਤਖਤ ਦੇ ਨਾਂ ਤੇ ਵੱਡੀ ਗਿਣਤੀ 'ਚ ਲੋਕ ਇਕੱਠੇ ਹੋ ਗਏ ਤੇ ਮੁੜ ਕੇ ਸਾਨੂੰ ਕੌਣ ਪੁੱਛੂਗਾ। ਅਕਾਲ ਤਖਤ ਤੇ ਸਿਰਫ ਅਰਦਾਸ ਹੋਣੀ ਹੈ, ਅਰਦਾਸ ਤੋਂ ਬਾਅਦ ਬਕਾਇਦਾ ਤੌਰ ਤੇ ਜਿਹੜੀ ਭਰਤੀ ਉਹ ਗਲਿਆਰੇ 'ਚ ਕੀਤੀ ਜਾਊਗੀ, ਨਾ ਉੱਥੇ ਕੀਤੀ ਜਾਊਗੀ। ਇਸ ਕਰਕੇ ਜਿਹੜੀ ਗੱਲ ਇਹ ਕਰਦੇ ਨੇ ਚੀਮਾ ਸਾਹਿਬ ਹੁਣ ਜਿਹੜੇ ਉਹ ਬਾਤ ਨੂੰ ਤਲਵਾਰ ਮਾਰਦੇ ਨੇ। ਤੁਸੀਂ ਵੇਖੋ ਜਿਹੜੇ ਭੂੰਦੜ ਸਾਹਿਬ ਉਹਨਾਂ ਕਿਹਾ ਜੀ ਕੋਈ ਮੈਂਬਰਸ਼ਿਪ ਡਰਾਈਵ ਕਰਦਾ ਸਾਨੂੰ ਕੀ ਦਰਜ ਕਰ ਲੈਣ, ਉਹ ਆਪਣੀ ਲਾਈਨ ਅਡਾਪਟ ਕਰ ਲੈਣ। ਲੇਕਿਨ ਉਸੇ ਪ੍ਰੈਸ ਕਾਨਫਰੰਸ ਦੇ ਵਿੱਚ ਚੀਮਾ ਕਹਿੰਦਾ ਨਾ ਜੀ ਇਹ ਧੋਖਾਧੜੀ ਕਰ ਰਹੇ ਜੀ, ਸਾਨੂੰ ਲੋਕਾਂ ਨੂੰ ਬੇਵਕੂਫ ਬਣਾ ਰਹੇ ਜੀ, ਇਹ ਗੁੰਮਰਾਹ ਕਰ ਰਹੇ ਨੇ ਜੀ, ਸਾਨੂੰ ਅੱਗੇ ਪਤਾ ਸੀ ਇਹ ਕਰਨਗੇ, ਅਸੀਂ ਤੇ ਇਹਨਾਂ ਨੂੰ ਕਿਹਾ ਸੀ ਤੁਸੀਂ ਕਾਪੀਆਂ ਲੈ ਲਓ, ਤੁਸੀਂ ਆ ਕੇ ਭਰਤੀ ਕਰ ਲਓ, ਜੋ ਮਰਜ਼ੀ ਕਰ ਲਓ। ਚੀਮਾ ਸਾਹਿਬ ਬੰਦਾ ਥੁੱਕ ਕੇ ਨਹੀਂ ਚੱਟਦਾ ਹੁੰਦਾ। ਤੁਹਾਡੇ ਸ਼ਬਦ ਸੀ ਗੁਰਪ੍ਰਤਾਪ ਸਿੰਘ ਵਡਾਲਾ ਤੇ ਬੀਬੀ ਜਗੀਰ ਕੌਰ ਨੂੰ ਅਸੀਂ ਪਾਰਟੀ ਚੋਂ ਕੱਢਿਆ।
ਪਹਿਲਾਂ ਇਹ ਆ ਕੇ ਲਿਖਤੀ ਤੌਰ ਤੇ ਮਾਫੀ ਮੰਗਣ ਤੇ ਫਿਰ ਅਗਲੀ ਕਾਰਵਾਈ ਕਰਾਂਗੇ। ਜਦੋਂ ਉਹਨਾਂ ਮਾਫੀ ਨਹੀਂ ਮੰਗੀ ਆਈ ਜੀ, ਮੁੜ ਕੇ ਤੁਸੀਂ ਕਹਿ ਦਿੱਤਾ ਜੀ ਅਸੀਂ ਤੇ ਵੇਖੋ ਇਹਨਾਂ ਨੂੰ ਇੰਚਾਰਜ ਲਾਤਾ ਜੀ, ਤੁਹਾਨੂੰ ਕਿਹਨੇ ਕਿਹਾ ਇੰਚਾਰਜ ਲਾਉਣ ਵਾਸਤੇ? ਅਕਾਲ ਤਖਤ ਦੇ ਹੁਕਮਾਂ ਦੇ ਮੁਤਾਬਕ 7 ਮੈਂਬਰੀ ਕਮੇਟੀ ਦੀ ਨਿਗਰਾਨੀ ਹੇਠ ਭਰਤੀ ਹੋਣੀ ਸੀ ਸਿਰਫ। ਤੁਸੀਂ ਬਿਲਕੁਲ ਗੌਰ ਨਹੀਂ ਫਰਮਾਇਆ ਉਹਦੇ ਤੇ। ਤੁਸੀਂ ਅਕਾਲ ਤਖਤ ਨੂੰ ਟੱਚੀ ਜਾਣੇ ਆ। ਤੁਸੀਂ ਇਹ ਗੱਲ ਕਹਿਤੀ ਸੀ ਜ਼ਿੰਮੇਵਾਰੀ ਸੌਂਪਦੇ, ਤੁਸੀਂ ਜ਼ਿੰਮੇਵਾਰੀ ਕੌਣ ਸੌਂਪਣ ਵਾਲੇ ਹੋ ਜੀ? ਜਦੋਂ ਅਕਾਲ ਤਖਤ ਦੀ ਫਸੀਲ ਤੋਂ ਜਿਹੜਾ ਹੁਕਮ ਹੁੰਦਾ ਉਹਨੂੰ ਸਿੱਖ ਇਨ ਬਿਨ ਲਾਗੂ ਕਰਨ ਲਈ ਪਾਬੰਦ ਹੁੰਦਾ ਵਾ। ਤੇ ਚੀਮਾ ਸਾਹਿਬ ਤੁਹਾਨੂੰ ਕਿਸੇ ਅਧਿਕਾਰ ਨਹੀਂ ਦਿੱਤਾ, ਮੈਨੂੰ ਨਹੀਂ ਪਤਾ ਤੁਸੀਂ ਅੰਮ੍ਰਿਤਧਾਰੀ ਹੈਗੇ ਨਹੀਂ ਹੈਗੇ। ਮੈਂ ਪੜ੍ਹ ਕੇ ਸੁਣਾਤਾ ਵੀ ਕੀ ਕੀ ਉਹ 'ਚ ਨੋਟ ਲਿਖੇ ਗਏ ਨੇ। ਜਿਹੜੀ ਪਹਿਲੀ ਭਰਤੀ ਹੋਈ ਹੈ ਕੀ ਉੱਤੇ ਤੁਸੀਂ ਖਰੇ ਉਤਰਦੇ ਹੋ ਸਾਰੇ, ਭਾਵੇਂ ਸੁਧਾਰਵਾਦੀ ਹੋਣ ਤੇ ਭਾਵੇਂ ਦਾਗੀ ਹੋਣ ਤੇ ਭਾਵੇਂ ਬਾਗੀ ਹੋਣ। ਇਸ ਕਰਕੇ ਜਿਹੜੀ ਗੱਲ ਉਹ ਭਰਤੀ ਕਰ ਰਹੇ ਹੋ ਆਪਣੀ ਅਕਾਲੀ ਦਲ ਦੀ ਗੱਲ ਕਰ ਲੈਣ ਦਿਓ ਤੁਸੀਂ। ਆਖਰਕਾਰ ਤੁਹਾਡਾ ਦੋਵਾਂ ਦਾ ਗੁਜ਼ਾਰਾ ਇੱਕ ਮੰਚ ਤੇ ਇਕੱਠੇ ਹੋਇਆਂ ਤੋਂ ਬਗੈਰ ਨਹੀਂ ਹੋਣਾ। ਤੁਹਾਡਾ ਦੋਵਾਂ ਦਾ ਆਕਾ ਦਿੱਲੀ ਬੈਠਾ ਵਾ, ਤੁਹਾਡਾ ਦੋਵਾਂ ਦਾ ਆਕਾ ਬੀਜੇਪੀ ਆ। ਤੁਹਾਨੂੰ ਅੱਧੀ ਜ਼ਬਾਨ ਨਾਲ ਅੱਜ ਮੀਟ ਆਵਾਜ਼ ਪਵੇ ਨਾ, ਆਵਾਜ਼ ਪਵੇ ਵੀ ਆਓ ਜੀ ਆਪਾਂ ਬਾਦਲ ਸਾਹਿਬ ਇੱਥੇ ਮੀਟਿੰਗ ਕਰਨੀ ਹੈ, ਤੇ ਤੁਸੀਂ ਨੰਗੇ ਪੈਰੀਂ ਦਿੱਲੀ ਨੂੰ ਭੱਜ ਜਾਓਗੇ, ਨੰਗੇ ਪੈਰੀਂ। ਅੱਜ ਤੁਹਾਨੂੰ ਉਹ ਪੱਠੇ ਨਹੀਂ ਪਾਉਂਦੇ ਜਿਹਦੇ ਕਰਕੇ ਤੁਸੀਂ ਔਖੇ ਹੋਏ ਪਏ ਹੋ। ਜਿਹੜੀ ਬੀਜੇਪੀ ਨਾਲ 26-27 ਸਾਲ ਤੁਸੀਂ ਗੁਜ਼ਾਰੇ, ਅੱਜ ਤੁਸੀਂ ਕਹਿੰਦੇ ਜੀ ਉਹ ਸਿੱਖਾਂ ਦੇ ਮਾਮਲੇ ਦਖਲਅੰਦਾਜ਼ੀ ਕਰਦੀ ਹੈ। ਇਸ ਕਰਕੇ ਚੀਮਾ ਸਾਹਿਬ, ਭੂੰਦੜ ਸਾਹਿਬ ਇਹਨਾਂ ਨੂੰ ਸਮਝਾਓ, ਚੀਮਾ ਸਾਹਿਬ ਨੂੰ, ਲੋਕਾਂ ਨੂੰ ਗੁੰਮਰਾਹ ਨਾ ਕਰੋ, ਭਰਤੀ ਕਰਦੇ ਕਰ ਲੈਣ ਦਿਓ, ਆਖਰਕਾਰ ਭਰਤੀ ਇਕੱਠੀ ਹੋਣੀ ਹੈ।
ਪਰ ਪੱਟੀ ਸਾਹਿਬ ਸਵਾਲ ਇਹ ਆ ਵੀ ਜੇ ਫਿਰ ਇਹਦਾ ਮਤਲਬ ਇੱਕ ਨਵਾਂ ਅਕਾਲੀ ਦਲ ਬਣ ਜਾਊਗਾ ਕੱਲ ਤੋਂ ਫਿਰ, ਜਿਹੜੀ ਇਹ ਭਰਤੀ ਹੋਊਗੀ।
ਬਣ ਗਿਆ ਜੀ, ਬਣ ਗਿਆ। ਆਪਾਂ ਪਹਿਲੇ ਦਿਨ ਤੋਂ ਕਹਿੰਦੇ ਆ ਰਹੇ ਵੀ ਇੱਕ ਅਕਾਲੀ ਦਲ ਹੋਰ ਫਾਰਮ ਹੋਊਗਾ। ਇੱਕ ਅਕਾਲੀ ਦਲ 1920, ਉਹ ਵੀ ਕਹਿੰਦੇ 1920 ਦੇ ਪੈਟਰਨ ਤੇ ਬਣਾਇਆ, ਤੇ ਇਹ ਨਿਰਾ ਅਕਾਲੀ ਦਲ, ਇਹ ਸਿਰਫ ਅਕਾਲੀ ਦਲ ਆ। ਇਹ ਵੀ ਆਪਣੇ ਦਫ਼ਤਰ ਦੋ ਜਗ੍ਹਾ ਅੰਮ੍ਰਿਤਸਰ ਤੇ ਚੰਡੀਗੜ੍ਹ ਦਫ਼ਤਰ ਬਣਾਉਣਗੇ, ਆਪਣੇ ਮੋਹਾਲੀ ਬਣਾਉਣਗੇ। ਉਹਨਾਂ ਕੋਲ ਜਗ੍ਹਾ ਵੀ ਹੈਗੀ ਆ, ਹਾਲ ਦੀ ਘੜੀ ਉਹਨਾਂ ਨਹੀਂ ਦਿੱਤੇ। ਲੇਕਿਨ ਸਭ ਤੋਂ ਵੱਡੀ ਗੱਲ ਆ, ਅਕਾਲ ਤਖਤ ਦੇ ਨਿਰਦੇਸ਼ਾਂ ਮੁਤਾਬਕ ਉਹਨਾਂ ਇੱਕ ਕਾਲਮ ਰੱਖਿਆ ਵੀ ਆਧਾਰ ਕਾਰਡ ਨੰਬਰ, ਧਾਰਾ ਆਧਾਰ ਕਾਰਡ ਕੀ, ਜਦੋਂ ਮਰਜ਼ੀ ਆਧਾਰ ਕਾਰਡ ਫਿੱਟ ਕਰੋ, ਪਤਾ ਕਰ ਲਓ ਬੰਦਾ ਕੌਣ ਹੈਗਾ ਜੀ, ਕੀ ਇਹ ਮੈਂਬਰ ਹੈਗਾ ਕਿ ਨਹੀਂ ਹੈਗਾ। ਇਸ ਕਰਕੇ ਫਿਕਰ ਇਹਨਾਂ ਨੂੰ ਇਸ ਗੱਲ ਦਾ ਵੀ ਜੇ ਕੱਲ ਉੱਥੇ ਲੋਕ ਵੱਡੀ ਗਿਣਤੀ 'ਚ ਕਾਪੀਆਂ ਵੀ ਲੈ ਕੇ ਤੇ ਭਰਤੀ ਵੀ ਹੋ ਗਏ, ਤੇ ਅਕਾਲੀ ਦਲ ਉਸੇ ਨੂੰ ਮਾਨਤਾ ਮਿਲੇਗੀ ਜਿਹਦੇ ਕੋਲ ਭਰਤੀ ਜ਼ਿਆਦੀ ਹੋਊਗੀ। ਅੱਜ ਇਹਨਾਂ ਦਾ ਪ੍ਰੋਗਰਾਮ ਸੀਗਾ, ਇਹਨਾਂ ਕਿਹਾ ਸੀ ਵੀ ਅਸੀਂ ਤੁਹਾਨੂੰ ਉਸ ਦਿਨ ਦੱਸਾਂਗੇ ਸਾਡੀ ਭਰਤੀ ਕਿੰਨੀ ਹੋਈ, ਸਾਡੇ ਕਿਹੜੇ ਖਾਤੇ 'ਚ ਕਿੰਨੇ ਪੈਸੇ ਆਏ।
ਬਿਲਕੁਲ ਜੀ,
ਕੀ ਦੱਸਿਆ ਇਹਨਾਂ ਨੇ ਅੱਜ?
ਇਸ ਕਰਕੇ ਇੱਦਾਂ ਨਾ ਕਰੋ, ਤੁਸੀਂ ਸੱਚਾਈ ਤੇ ਪਹਿਰਾ ਦਿਓ। ਤੁਹਾਡੀਆਂ ਗਲਤੀਆਂ ਕਰਕੇ ਸਭ ਕੁਝ ਹੋ ਰਿਹਾ। ਭੂੰਦੜ ਸਾਹਿਬ ਇੰਨੀ ਗੱਲ ਕਹਿੰਦੇ ਆ, ਲਓ ਜੀ ਤੁਸੀਂ ਪਰਚੀਆਂ ਲੈ ਜਾਓ, ਭਰਤੀ ਕਰ ਲਓ, ਜਦੋਂ ਪ੍ਰਧਾਨਗੀ ਦੀ ਚੋਣ ਜਿਹੜਾ ਮਰਜ਼ੀ ਪ੍ਰਧਾਨ ਬਣ ਜੀ, ਤੇ ਭਰਤੀ ਜਲਦੀ ਬਣ ਜਾਊਗਾ। ਇਹੋ ਗੱਲ ਤਾਂ ਪਹਿਲੇ ਨੂੰ ਹੁੰਦੀ ਤੇ ਚੰਗੀ ਗੱਲ ਨਹੀਂ ਸੀਗੀ। ਉਦੋਂ ਭੂੰਦੜ ਸਾਹਿਬ ਨੇ ਮੂੰਹ ਚ ਘੁੰਗਣੀਆਂ ਪਾਈ ਰੱਖੀਆਂ।
ਪਰ ਪੱਟੀ ਸਾਹਿਬ, ਜਿੱਥੇ ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਨਵਾਂ ਅਕਾਲੀ ਦਲ ਫਾਰਮ ਹੋ ਗਿਆ, ਉੱਥੇ ਅਕਾਲੀ ਦਲ ਵਾਰਸ ਪੰਜਾਬ ਦੇ ਵੀ ਆ, ਤੇ ਹੁਣ ਤੇ ਅੰਮ੍ਰਿਤਪਾਲ ਦਾ ਡਿਬਰੂਗੜ੍ਹ ਦੀ ਜੇਲ੍ਹ ਚੋਂ ਜਿਹੜਾ ਗੇਟ ਆ ਉਹ ਖੁੱਲਦਾ ਦਿਖਾਈ ਦੇ ਰਿਹਾ, ਲਗਭਗ ਖੁੱਲ੍ਹ ਹੀ ਗਿਆ ਅਗਲੇ ਮਹੀਨੇ ਉਹਨਾਂ ਦਾ ਵੀ।
ਵੇਖੋ ਜਿੰਨੇ ਮਰਜ਼ੀ ਅਕਾਲੀ ਦਲ ਬਣ ਜਾਣ ਜੀ, ਜਿਸ ਅਕਾਲੀ ਦਲ ਨੂੰ ਅਕਾਲ ਤਖਤ ਤੋਂ ਮਾਨਤਾ ਹੋਏਗੀ ਉਸੇ ਨੂੰ ਲੋਕਾਂ ਨੇ ਅਪਣਾਉਣਾ, ਦੂਜੇ ਨੂੰ ਨਹੀਂ ਅਪਣਾਉਣਾ। ਮੈਂ ਤੁਹਾਨੂੰ ਦੱਸ ਦਿਆਂ, ਅੱਜ ਵੀ ਸਿੱਖਾਂ ਵਾਸਤੇ ਅਕਾਲ ਤਖਤ ਜਿਹੜੀ ਬੜੀ ਵੱਡੀ ਹਸਤੀ ਹੈ। ਗਿਆਨੀ ਹਰਪ੍ਰੀਤ ਸਿੰਘ ਨੇ ਬਿਲਕੁਲ ਠੀਕ ਕਿਹਾ ਸੀ ਵੀ 1000 ਅਕਾਲੀ ਦਲ ਅਕਾਲ ਤਖਤ ਤੋਂ ਬਣ ਜਾਂਦਾ, ਲੇਕਿਨ 1000 ਅਕਾਲੀ ਦਲ ਅਕਾਲ ਤਖਤ ਨਹੀਂ ਬਣਾ ਸਕਦਾ। ਅੱਜ ਵੀ ਲੋਕਾਂ ਦਾ ਜੋ ਮੇਰੇ ਕੋਲ ਲੋਕ ਫੋਨ ਵੀ ਕਰਦੇ ਨੇ ਆਪਣਾ ਪ੍ਰੋਗਰਾਮ ਵੇਖ ਕੇ, ਕਹਿੰਦੇ ਵੀ ਭਾਜੀ ਅਸੀਂ ਤੇ ਵੇਟ ਕਰ ਰਹੇ ਨੇ ਵੀ ਕਦੋਂ ਸਾਡੇ ਕੋਲ ਲੋਕ ਆਉਣ ਤੇ ਅਸੀਂ ਪਰਚੀਆਂ ਲੈ ਕੇ ਭਰਤੀ ਕਰੀਏ। ਗੰਦੇ ਪਿੰਡ 'ਚ ਕਿਉਂ ਭਜਾਏ ਉਹਨਾਂ ਨੂੰ ਉੱਥੋਂ, ਉਹਨਾਂ ਨੂੰ ਭਾਜੋ ਤੁਸੀਂ ਤੁਹਾਡੇ ਵਾਸਤੇ ਨਹੀਂ ਇੱਥੇ ਹੈਗੀ, ਤੁਸੀਂ ਭਰਤੀ ਨਹੀਂ ਕਰ ਸਕਦੇ। ਕਿੱਡੀ ਵੱਡੀ ਗੱਲ ਸੀ ਉਹ। ਇਸ ਕਰਕੇ ਮੇਰਾ ਇਹ ਕਹਿਣ ਤੋਂ ਭਾਵ ਇਹ ਆ ਵੀ ਇਹਨਾਂ ਨੂੰ ਜਿਹੜਾ ਵਾ ਇਹ ਇਸ ਗੱਲ ਤੋਂ ਥੋੜ੍ਹੀ ਜਿਹੀ ਮੱਤ ਲੈਣੀ ਚਾਹੀਦੀ ਸੀ ਵੀ ਤੁਸੀਂ ਸੋਚਦੇ ਵੀ ਸਾਡਾ ਅਕਾਲੀ ਦਲ ਸੁਪਰੀਮ ਆ, ਅਸੀਂ ਜੋ ਕਰਤਾ ਕਰਤਾ। ਇਕੱਲਾ ਚੀਮਾ ਹੀ ਸੁਪਰੀਮ ਸੀ ਉੱਤੇ, ਕੋਈ ਸੁਖਬੀਰ ਸਿੰਘ ਬਾਦਲ ਦਾ ਬਿਆਨ ਨਹੀਂ, ਕੋਈ ਭੂੰਦੜ ਦਾ ਕੋਈ ਠੋਸ ਬਿਆਨ ਨਹੀਂ। ਭੂੰਦੜ ਸਾਹਿਬ ਨੇ ਅੱਜ ਆਪਣੀ ਪੂਰੇ ਪਹਿਲਾਂ ਸ਼ੁਰੂ ਕੀਤਾ ਵੀ ਮੈਂਬਰ ਡਰਾਈਵ ਕਰ ਰਹੇ ਆ, ਆਪਣੀ ਲਾਈਨ ਵੱਡੀ ਕਰੋ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਉਹ ਆਪਣੀ ਕਰਨ, ਅਸੀਂ ਆਪਣੀ ਲਾਈਨ ਵੱਡੀ ਕਰਾਂਗੇ। ਉਹਨੇ ਗੱਲ ਕਹੀ ਹੈ, ਉਹਨਾਂ ਉੱਤੇ ਟਿੱਪਣੀ ਨਹੀਂ ਕੀਤੀ। ਚੀਮਾ ਕਹਿੰਦਾ ਜੀ ਗੁੰਮਰਾਹ ਕਰ ਰਹੇ ਜੀ, ਫਲਾਣ ਕਰ ਰਹੇ ਜੀ, ਢੀਂਗ ਕਰ ਰਹੇ ਜੀ, ਨੁਕਸਾਨ ਕਰ ਰਹੇ ਜੀ, ਇਹ ਅਕਾਲ ਤਖਤ ਦਾ ਨਾਂ ਨੂੰ ਗੁੰਮਰਾਹ ਤਾਂ ਤੁਸੀਂ ਕੀਤਾ, ਗੁੰਮਰਾਹ ਤੇ ਤੁਸੀਂ ਕੀਤਾ ਜਦੋਂ ਬਕਾਇਦਾ ਤੌਰ ਤੇ ਰੋਜੀ ਬਰਕੰਦੀ ਦੇ ਘਰ ਮੀਟਿੰਗ 'ਚ ਤੁਸੀਂ ਇੰਨੀ ਗੱਲ ਕਹੀ ਵੀ ਅਕਾਲ ਤਖਤ ਤੇ ਅਸੀਂ ਤੇ ਵੈਸੇ ਹੀ ਮੰਨ ਗਏ ਸੀ ਵਿਵਾਦ ਖਤਮ, ਅਸੀਂ ਗਲਤੀ ਕੀਤੀ ਕੋਈ ਨਹੀਂ। ਮੁੜ ਕੇ ਤੁਸੀਂ ਇਕੱਠ ਵੀ ਕੀਤਾ ਮੁਕਤਸਰ ਦੇ ਵਿੱਚ, ਉਹ ਇਕੱਠ ਕਿਵੇਂ ਹੋਇਆ ਸਾਰਿਆਂ ਨੂੰ ਪਤਾ। ਇਸ ਕਰਕੇ ਮੇਰਾ ਇਹ ਕਹਿਣ ਤੋਂ ਭਾਵ ਗੁੰਮਰਾਹ ਨਾ ਕਰੋ ਲੋਕਾਂ ਨੂੰ, ਸੰਗਤਾਂ ਨੂੰ ਗੁੰਮਰਾਹ ਨਾ ਕਰੋ। ਅਸੀਂ ਤੇ ਅੱਜ ਵੀ ਕਹਿੰਦੇ ਏਕਤਾ 'ਚ ਬਲ ਹੁੰਦਾ, ਇਕੱਠੇ ਹੋ ਜਾਓ, ਚੰਗੇ ਰਹੋਗੇ। ਤੁਹਾਨੂੰ ਆਖਰਕਾਰ ਇਕੱਠੇ ਹੋਣਾ ਪੈਣਾ, ਤੁਸੀਂ ਨਾ ਹੋਏ ਤੇ ਤੁਹਾਡੇ ਆਕਾ ਬੀਜੇਪੀ ਨੂੰ ਇਕੱਠੇ ਕਰ ਦੇਣਾ। ਮੇਰੀ ਅੱਜ ਕੱਲ੍ਹ ਕਿਸੇ ਬੰਦੇ ਵੱਡੇ ਨਾਲ ਗੱਲ ਹੋਣੀ ਸੀ ਮੇਰੀ ਦਿੱਲੀ, ਮੈਂ ਉਹਨੂੰ ਕਿਹਾ ਯਾਰ ਸ਼੍ਰੋਮਣੀ ਕਮੇਟੀ ਚੋਣ ਕਿਉਂ ਨਹੀਂ ਕਰਾਉਂਦੇ ਤੁਸੀਂ? ਕਹਿੰਦੇ ਕੁਝ ਲੀਡਰ ਆਏ ਸੀਗੇ, ਸ਼ਾਹ ਜੀ ਨੇ ਇੰਨੀ ਗੱਲ ਕਹੀ ਆ ਵੀ ਜੇ ਤੁਹਾਡੇ ਹੱਥ ਮਜ਼ਬੂਤ ਹੋ ਗਿਆ ਤੁਸੀਂ ਉਹਦੇ ਤੇ ਤੁਹਾਡੇ ਮੈਂਬਰ ਬਣ ਸਕਦੇ, ਤੇ ਅੱਜ ਕੱਲ੍ਹ ਚੋਣ ਕਰਾਉਂਦੇ ਸੀ ਕੋਈ ਗੱਲ। ਮਤਲਬ ਸੁਖਬੀਰ ਸਿੰਘ ਬਾਦਲ ਤੋਂ ਬਹੁਤੇ ਸੰਤੁਸ਼ਟ ਨਹੀਂ ਗੇ ਸੈਂਟਰ ਵਾਲੇ, ਬੀਜੇਪੀ ਵਾਲੇ।
ਤੁਹਾਨੂੰ ਪਤਾ ਹੋਏਗਾ, ਭੂੰਦੜ ਸਾਹਿਬ ਨੇ ਆਪ ਹੀ ਇੰਨੀ ਗੱਲ ਕਹੀ ਵੀ 7 ਮੈਂਬਰੀ ਕਮੇਟੀ ਦੀ ਮੀਟਿੰਗ ਹੁੰਦੀ ਆ ਐਮਰਜੈਂਸੀ ਦੇ ਟਾਈਮ ਤੇ, ਟੌਹੜਾ ਸਾਹਿਬ ਤੇ ਬਾਦਲ ਸਾਹਿਬ ਨੂੰ ਫੜ ਕੇ ਛੱਡ ਦਿੱਤਾ ਜਾਂਦਾ। ਮੁੜ ਕੇ ਅਸੀਂ 5-5 ਦੇ ਜੱਥੇ ਭੇਜਦੇ ਹਾਂ। ਮੇਰੇ ਨਾਲ ਵੀ 175 ਬੰਦੇ ਸੀ, ਮੈਨੂੰ ਵੀ ਬਾਹਰੋਂ 5 ਜੱਥੇ, ਮੈਂ 5 ਮੈਂਬਰ ਲੈ ਕੇ ਗਿਆ ਸੀ। ਮੈਂ ਉਸ ਕਹਿੰਦੇ ਐਮਰਜੈਂਸੀ ਵੇਲੇ ਸਿਰਫ ਅਸੀਂ ਇਸ ਕਰਕੇ ਕੀਤਾ ਸੀ ਵੀ ਐਮਰਜੈਂਸੀ ਦਾ ਵਿਰੋਧ ਨਹੀਂ ਕਰਾਂਗੇ ਤੇ ਇਹ ਸਾਡੇ ਤੇ ਆਉਣ ਵਾਲੇ ਤੇ ਜਿਹੜੇ ਵਾ ਸਾਡੇ ਤੇ ਵੀ ਹਮਲਾ ਹੋਊਗਾ। ਇੰਦਰਾ ਗਾਂਧੀ ਕਹਿਣ ਡਈ ਸੀ, ਮੇਰੇ ਪਿਓ ਤੁਸੀਂ ਜੋ ਲੈਣਾ ਲੈ ਲਓ, ਆਹ ਬਾਣੀ ਸਿੱਧੀ ਕਰ ਲੈਂਦੇ ਮੈਨੂੰ। ਪ੍ਰਤਾਪ ਸਿੰਘ ਕੈਰੋਂ ਕਹਿੰਦਾ ਹੁੰਦਾ ਸੀਗਾ, ਉਹ ਕਹਿੰਦਾ ਸੀ ਵੀ ਜੇ ਰਿਕਵਰੀ ਲੈਣੀ ਹੈ ਨਾ, ਜੱਟ ਨੂੰ ਜੁਰਮਾਨਾ ਕਰੋ ਤੇ ਬਾਣੀਏ ਨੂੰ ਅੰਦਰ, ਕੋਈ ਬਾਣੀਆ ਅੰਦਰ ਨਹੀਂ ਰਹਿ ਸਕਦਾ, ਜੱਟ ਜੁਰਮਾਨਾ ਨਹੀਂ ਭਰ ਸਕਦਾ ਕਿਉਂ ਗਰੀਬ ਹੁੰਦਾ। ਜੱਟ ਨੂੰ ਜੇਲ੍ਹ ਜਾਣ ਨਾਲ ਬਹੁਤਾ ਫਰਕ ਨਹੀਂ ਪੈਂਦਾ, ਬਾਣੀਏ ਨੂੰ ਜੁਰਮਾਨਾ ਭਰਨ ਲੱਗਾ ਬਹੁਤਾ ਫਰਕ ਨਹੀਂ ਪੈਂਦਾ। ਇਸ ਕਰਕੇ ਇੰਦਰਾ ਗਾਂਧੀ ਕਹਿੰਦੀ ਸੀ ਇਹ ਬਾਣੀਏ ਸਿੱਧੇ ਕਰਨ ਲਈ ਰੋਜ਼ ਮੇਰੇ ਬੂਹੇ ਅੱਗੇ ਆ ਕੇ ਧਰਨੇ ਤੇ ਮੁਜ਼ਾਹਰੇ ਕਰਦੇ, ਮੈਂ ਦੱਸਾਂ ਨੂੰ ਮੈਂ ਕੌਣ ਹੁੰਦੀ ਹਾਂ। ਜਾਣ ਕੇ ਪੰਗਾ ਲਿਆ, ਕੱਲਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਹੀਂ ਮੰਨਿਆ, ਬਾਕੀ ਸਾਰੇ ਰਾਜੀ ਸੀ, ਆਪਾਂ ਨਾ ਆਈਏ ਕਿ ਨਾ ਜੀ ਨਾ, ਆਪਾਂ ਤੇ ਮੋਰਚਾ ਲਾਵਾਂਗੇ। ਤੇ ਜੇ ਉਹ ਮੋਰਚਾ ਨਾ ਲੱਗਦਾ, ਇਹ ਕੁਛ ਲੈ ਲੈਂਦੇ ਇੰਦਰਾ ਗਾਂਧੀ ਕੋਲੋਂ, ਨਾ 84 ਵਾਪਰਦਾ, ਨਾ ਪੰਜਾਬ ਦੇ ਹਾਲਾਤ ਖਰਾਬ ਨੇ, ਨਾ ਸਾਡੀ ਨੌਜਵਾਨ ਪੀੜ੍ਹੀ ਜੁੜਦੀ। ਸਾਡੇ ਪਿੰਡਾਂ ਦੇ ਵਿੱਚੋਂ ਕਈ ਕਈ ਪਿੰਡਾਂ 'ਚ ਕਈ ਕਈ ਸਾਲ ਜੰਜਾਂ ਨਹੀਂ ਚੜ੍ਹੀਆਂ, ਇੰਨੀ ਹਾਲਤ ਮਾੜੀ ਹੋ ਗਈ ਸੀ। ਕੋਈ ਸਮਾਂ ਇਹੋ ਜਿਹਾ ਆ ਗਿਆ ਸੀਗਾ, ਲੋਕ ਕਹਿੰਦੇ ਸੀ ਮੁੰਡੇ ਵੇਲੇ ਸਿਰ ਘਰ ਆ ਜਾਣ, ਕੁੜੀਆਂ ਦੀ ਗੱਲ ਨਹੀਂ ਸੀ ਕਰਦੇ। ਇਹ ਹਾਲਾਤ ਸਾਡੇ ਕ੍ਰੀਏਟ ਕੀਤੇ ਗਏ ਸੀ ਸਿਰਫ ਇਹਨਾਂ ਲੀਡਰਾਂ ਦੀ ਗਲਤੀ ਕਰਕੇ, ਤੇ ਉਹ ਗਲਤੀਆਂ ਦੁਬਾਰਾ ਦੁਹਰਾਈਆਂ ਜਾ ਰਹੀਆਂ ਨੇ। ਡੀਲਿਮਿਟੇਸ਼ਨ ਦੀ ਗੱਲ ਕੀਤੀ ਹੈ ਭੂੰਦੜ ਸਾਹਿਬ ਨੇ, ਅੱਜ ਬੜੀ ਵਧੀਆ ਗੱਲ ਕੀਤੀ ਹੈ ਵੀ ਡੀਲਿਮਿਟੇਸ਼ਨ ਦੇ ਹਿਸਾਬ ਨਾਲ ਸਾਡੀ ਬਕਾਇਦਾ ਤੌਰ ਤੇ 150 ਸੀਟਾਂ ਤੋਂ ਜਾਣੀਆਂ ਤੁਹਾਡੀ ਯੂਪੀ ਦੇ ਵਿੱਚ, ਸਾਡੀਆਂ 13 ਤੋਂ ਵੱਧ ਕੇ 18 ਹੋ ਜਾਣਗੀਆਂ, ਹਰਿਆਣੇ ਦੀਆਂ ਵੀ 18 ਹੋ ਜਾਣਗੀਆਂ, ਇਹ ਤੋਂ ਵੱਧ ਨਹੀਂ ਹੋਣੀਆਂ।
ਹਾਂਜੀ, ਬਹੁਤ ਵਧੀਆ।
ਸਾਨੂੰ ਇਹਦੇ ਵਿੱਚ ਬੜੀ ਘਾਟ ਮਹਿਸੂਸ ਹੋਣੀ ਹੈ। ਸਭ ਤੋਂ ਪਹਿਲਾਂ ਹੀਰੋ ਬਣਿਆ ਸਟਾਲਿਨ ਸਾਊਥ ਵਾਲਾ, ਜਿਹਨੇ ਮੁੱਦਾ ਚੁੱਕਿਆ। 22 ਤਰੀਕ ਨੂੰ ਮੀਟਿੰਗ ਆ, ਉੱਥੇ ਡਾਕਟਰ ਦਲਜੀਤ ਚੀਮਾ ਤੇ ਭੂੰਦੜ, ਮੈਂ ਕਹਿੰਦਾ ਦਲਜੀਤ ਚੀਮਾ ਜਗ੍ਹਾ ਤੇ ਹੋਰ ਕੀ ਬੰਦਾ ਤੁਸੀਂ ਐਕਸਪਰਟ ਲੈ ਕੇ ਜਾਣਾ ਚਾਹੀਦਾ ਸੀ। ਉੱਥੇ ਗੁਰਤੇਜ ਸਿੰਘ IAS ਲੈ ਕੇ ਜਾਂਦੇ ਤੁਸੀਂ, ਉੱਥੇ ਬਕਾਇਦਾ ਤੌਰ ਤੇ ਗੁਰਦਰਸ਼ਨ ਸਿੰਘ ਢਿੱਲੋਂ ਲੈ ਕੇ ਜਾਂਦੇ ਤੁਸੀਂ। ਇਹੋ ਜਿਹੇ ਬੰਦੇ ਲੈ ਕੇ ਜਾਓ ਉੱਥੇ ਜਿਹੜੇ ਵਿਦਵਾਨ ਨੇ, ਜਿਹੜੇ ਦੱਸ ਸਕਣ ਸਾਡਾ ਅਸਰ ਤੇ ਕੀ ਹੋਊਗਾ। ਸਰਦਾਰ ਕਪੂਰ ਸਿੰਘ ਮੈਂਬਰ ਪਾਰਲੀਮੈਂਟ ਬਣਦੇ ਆ ਤੇ ਸਪੀਕਰ ਦੀ ਭਾਦੀ ਬਣੀ ਹੁੰਦੀ ਸੀ ਵੀ ਅੱਜ ਸਰਦਾਰ ਆ ਕੇ ਕੀ ਬੋਲੂਗਾ। ਹੈ ਸਾਡੇ ਕੋਲ ਇਹੋ ਜਿਹੇ ਬੰਦੇ? ਉਹਨਾਂ ਨੂੰ ਧੱਕੇ ਮਾਰ ਕੇ ਅਸੀਂ ਆਪਣੇ ਘਰਾਂ 'ਚ ਬੰਦ ਕੀਤਾ ਵੀ ਤੁਸੀਂ ਬਾਹਰ ਨਹੀਂ ਨਿਕਲਣਾ। ਚੀਮਾ ਕੀ ਕਰੂ ਜਾ ਕੇ ਉੱਥੇ ਜੀ? ਕੀ ਕਹੂਗਾ ਚੀਮਾ ਜਾ ਕੇ ਉੱਥੇ?
ਇਸ ਕਰਕੇ ਇਹੋ ਜਿਹੀਆਂ ਮੀਟਿੰਗਾਂ ਦੇ ਵਿੱਚ ਸਾਡੇ ਵਿਦਵਾਨ ਜਾਣੇ ਚਾਹੀਦੇ ਆ, ਵਿਦਵਾਨ ਜਾ ਕੇ ਭੇਜੇ ਜਾਣ, ਉਹ ਜਾ ਕੇ ਗੱਲ ਕਰਨ। ਵਿਦਵਾਨਾਂ ਨੂੰ ਜਾਂਚ ਹੁੰਦੀ ਵੀ ਕਿਵੇਂ ਅਸੀਂ ਜਿਹੜਾ ਸੀ ਬਕਾਇਦਾ ਤੌਰ ਤੇ ਉਹ ਆਪਣਾ ਵਿਚਾਰ, ਆਪਣਾ ਪੱਖ ਪੇਸ਼ ਕਰਨਾ। ਇਹ ਤਾਂ ਉਨੀ ਗੱਲ ਕਰਕੇ ਆਉਣਗੇ ਜਿੰਨੀ ਕੁ ਲੋੜ ਹੈਗੀ ਆ। ਡੀਲਿਮਿਟੇਸ਼ਨ ਦੀ ਬਹੁਤ ਚੰਗੀ ਗੱਲ ਆ, ਭੂੰਦੜ ਸਾਹਿਬ ਨੇ ਮੁੱਦਾ ਉਠਾਇਆ, 22 ਤਰੀਕ ਦੀ ਮੀਟਿੰਗ ਜਾ ਰਹੇ ਨੇ, ਅਸੀਂ ਇਹਨਾਂ ਨੂੰ ਕਹਾਂਗੇ ਵੀ ਜਾਓ ਤੇ ਨਾਲ ਬਕਾਇਦਾ ਤੌਰ ਤੇ ਆਪਣੀ ਗੱਲ ਮਨਾ ਕੇ ਆਓ। ਦੂਸਰੀ ਚੀਜ਼, ਇਹਨਾਂ ਨੇ ਇਹ ਵੀ ਗੱਲ ਕਹੀ ਵੀ ਜਿਸ ਤਰੀਕੇ ਨਾਲ ਬਕਾਇਦਾ ਤੌਰ ਤੇ ਹਿਮਾਚਲ ਦੇ ਵਿੱਚ ਸਾਡੇ ਮੁੰਡੇ ਗਏ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਫੋਟੋ ਦੇ ਉੱਤੇ ਉਹਨਾਂ ਦੀ ਕੁੱਟਮਾਰ ਵੀ ਕੀਤੀ ਗਈ ਤੇ ਫੋਟੋ ਵੀ ਪਾੜੀ ਗਈ। ਭਾਈ ਜੇ ਤੁਹਾਨੂੰ ਸੰਤ ਭਿੰਡਰਾਂਵਾਲੇ ਦੀ ਫੋਟੋ ਤੋਂ ਵੀ ਇੰਨਾ ਡਰ ਲੱਗਦਾ ਨਾ, ਡਰ ਲੱਗਦਾ, ਤਾਂ ਕਰ ਦਿਓ ਵੱਖ ਫਿਰ ਸਾਨੂੰ। ਸਿੱਖ ਮੰਗਦੇ ਕੀ ਫਿਰ? ਠੀਕ ਕਹਿੰਦੇ ਨਾ ਵੀ ਸਾਨੂੰ ਵੱਖ ਕਰ ਦਿਓ। ਕਿਉਂ ਨਹੀਂ ਵੱਖ ਕਰਦੇ ਫਿਰ ਤੁਸੀਂ ਸਾਨੂੰ? ਕੋਈ ਵੀ ਡੈਮੋਕ੍ਰੇਸੀ ਦੇ ਮੁਤਾਬਕ ਕੋਈ ਕਿਸੇ ਦੀ ਕੱਲ੍ਹ ਨੂੰ ਬਾਬੇ ਨਾਨਕ ਦੀ ਤਸਵੀਰ ਲਾ ਕੇ ਵੀ ਪਾੜ ਦੇਣਗੇ, ਨਹੀਂ ਲਾਉਣ ਦਿੰਦੇ, ਫਿਰ ਕਿਉਂ ਤੁਸੀਂ ਉੱਥੇ? ਜਥੇਦਾਰ ਅਕਾਲ ਤਖਤ ਨੇ ਬਕਾਇਦਾ ਤੌਰ ਤੇ ਸਖਤ ਨੋਟਿਸ ਲਿਆ ਤੇ ਸ਼੍ਰੋਮਣੀ ਕਮੇਟੀ ਨੂੰ ਕਿਹਾ ਇਮੀਡੀਏਟਲੀ ਤੇ ਕਾਰਵਾਈ ਕੀਤੀ ਜਾਵੇ। ਪਹਿਲਾਂ ਵੀ ਉੱਥੇ ਮੁੰਡਿਆਂ ਦੀ ਕੁੱਟਮਾਰ ਕੀਤੀ ਸੀ ਤੇ ਬਕਾਇਦਾ ਤੌਰ ਤੇ ਉੱਥੋਂ ਦੀ ਸਰਕਾਰ ਨੇ ਮੁਕੱਦਮਾ ਦਰਜ ਕੀਤਾ ਸੀ ਉਹਨਾਂ ਦੇ ਉੱਤੇ ਜਿਨ੍ਹਾਂ ਕੁੱਟਮਾਰ ਕੀਤੀ ਸੀ। ਇੱਥੇ ਤੇ ਵੇਖੋ ਸਾਡੇ ਪ੍ਰਵਾਸੀ ਆਉਂਦੇ ਨੇ, ਬਿਹਾਰ ਤੋਂ ਆਉਂਦੇ ਆ, ਬੰਗਾਲ ਤੋਂ ਆਉਂਦੇ ਨੇ, ਉਹਨਾਂ ਨੇ ਮੂੰਗਫਲੀ ਰੇਹੜੀ ਲਾਈ ਹੁੰਦੀ, ਕੋਈ ਇੱਕ ਗੱਡੀ ਨਹੀਂ ਚੁੱਕਦਾ ਉੱਥੋਂ, ਤੇ ਬਾਕੀ ਸਟੇਟਾਂ ਖੋਹ ਕੇ ਲੈ ਜਾਂਦੇ ਅਗਲੇ। ਤੁਸੀਂ ਯੂਪੀ ਚੁੱਕੋ ਕੀ ਹੋਣ ਡਿਆ? ਇਸ ਕਰਕੇ ਜਿਹੜੀਆਂ ਗੱਲਾਂ ਇਹ ਕਰਦੇ ਨੇ, ਇਹਨਾਂ ਨੂੰ ਮੈਂ ਸੋਚਦਾ ਵੀ ਅੱਜ ਵੀ ਲੋੜ ਇਕੱਠੇ ਹੋਣ ਦੀ, ਪਰ ਹੁਣ ਇਕੱਠੇ ਹੋਣ ਤੋਂ ਗੱਲ ਗਾਂਹ ਲੰਘ ਗਈ ਆ। ਇਹਨੂੰ ਵੇਟ ਕਰੋ, ਵੇਟ ਕਰਨ ਦੇ ਤੇ ਤੁਹਾਡਾ ਆਕਾ ਦੋਵਾਂ ਦੇ ਇੱਕੋ, ਮੈਂ ਫਿਰ ਪੰਜਾਬੀ 'ਚ ਕਹਿ ਦਿਆਂ, ਤੁਹਾਡਾ ਆਕਾ ਦਿੱਲੀ ਦੇ ਸਰਦਾਰ ਨੇ, ਦਿੱਲੀ ਦੇ ਪਹਿਰੇਦਾਰ ਜਿਹੜੇ ਬਣੇ ਉਹ ਨੇ, ਉਹਨਾਂ ਤੁਹਾਡੀਆਂ ਰਾਜੀਨਾਮਾ ਜੋ ਕਰਾਇਆ ਉਹਨਾਂ ਕਰਾਉਣਾ ਵਾ। ਮੁੜ ਕੇ ਤੁਸੀਂ ਕਿਸੇ ਦੀ ਕੁਸਕਣਾ, ਅੱਜ ਤੁਸੀਂ ਇੰਨੀਆਂ ਗੱਲਾਂ ਕਰਦੇ ਹੋ, ਘੱਟੋ ਘੱਟ ਜਾਬਤੇ ਚ ਕੇ ਬੋਲੋ, ਕੱਲ੍ਹ ਨੂੰ ਮਿਲਣ ਜੋਗੇ ਰਹਿ ਜਾਓ ਕਿਤੇ ਤੁਸੀਂ। ਜੀ
ਜੀ ਭੱਟੀ ਸਾਹਿਬ, ਇਹਦੇ ਨਾਲ ਹੀ ਆਪਾਂ ਗੱਲ ਕਰਦੇ ਹਾਂ ਵੀ ਜਿੱਦਾਂ ਤੁਸੀਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਗੱਲ ਕੀਤੀ, ਇਦਾਂ ਦਾ ਹੀ ਅਕਸ ਤੇ ਅੰਮ੍ਰਿਤਪਾਲ ਦਾ। ਹੁਣ ਅੰਮ੍ਰਿਤਪਾਲ ਜਿਹੜੇ ਆ ਉਹ ਲਗਭਗ ਮੇਰਾ ਖਿਆਲ ਅਗਲੇ ਮਹੀਨੇ ਉਹਨਾਂ ਨੂੰ ਵੀ ਲਿਆਂਦਾ ਜਾਊਗਾ, ਫਿਰ ਕੇਸ ਚੱਲੂਗਾ ਤੇ ਸਿਚੁਏਸ਼ਨ ਤਾਂ ਫਿਰ ਹੋਰ ਖਰਾਬ ਹੋਊਗੀ। ਜੇ ਫੋਟੋ ਤੋਂ ਦਿੱਕਤ ਹੈ ਫਿਰ ਅੰਮ੍ਰਿਤਪਾਲ ਤਾਂ ਫਿਰ ਉਦਾਂ ਹੀ ਵਿਚਰਨਗੇ, ਉਦਾਂ ਹੀ ਵਹੀਰ ਸ਼ੁਰੂ ਹੋ ਜਾਊਗੀ। ਹੁਣ ਤੇ ਸਿਆਸਤ ਦੇ ਵਿੱਚ ਵੀ ਉਹਨਾਂ ਨੇ ਕਦਮ ਰੱਖ ਲਿਆ, ਸਿਆਸੀ ਰੈਲੀਆਂ ਵੀ ਹੋਣਗੀਆਂ, ਘਰ ਘਰ ਕੰਪੇਨ ਵੀ ਹੋਏਗੀ, ਗਲੀ ਗਲੀ ਪਿੰਡ ਪਿੰਡ ਫੇਰ ਜਾਣਗੇ। ਇਹ ਫਿਰ ਕਿੱਦਾਂ ਦੇਖਦੇ ਹੋ ਜੀ ਸਾਰੇ ਇਸ ਸਾਰੇ ਵਰਤਾਰੇ?
ਮੈਂ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਤੁਲਨਾ ਬਰਾਬਰ ਤੇ ਨਹੀਂ ਕਰੂੰਗਾ।
ਨਹੀਂ, ਮੈਂ ਵੀ ਤੁਲਨਾ ਨਹੀਂ ਕਰ ਰਿਹਾ। ਮੈਂ ਇੱਕ ਮਿੰਟ ਭੱਟੀ ਸਾਹਿਬ, ਮੈਂ ਬੇਨਤੀ, ਤੁਲਨਾ ਮੈਂ ਵੀ ਨਹੀਂ ਕਰ ਰਿਹਾ, ਪਰ ਕਿਉਂਕਿ ਉਦਾਂ ਦਾ ਬਣਾ ਕੇ ਦਿਖਾਇਆ ਗਿਆ ਨਾ, ਮੀਡੀਆ ਦੇ ਵਿੱਚ ਪ੍ਰਚਾਰਿਆ ਉਦਾਂ ਦਾ ਗਿਆ, ਮੈਂ ਉਸ ਸੰਦਰਭ ਨਾਲ ਗੱਲ ਕਰ ਰਿਹਾ।
ਮੇਰੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਕਦੀ ਵੀ ਅਕਾਲ ਤਖਤ ਖਾਲਸਾ ਦੀ ਮੰਗ ਨਹੀਂ ਸੀ ਕੀਤੀ।
ਜਦੋਂ ਜੇਠ ਮਲਾਣੀ ਨੇ ਆ ਕੇ 5 ਸਵਾਲ ਪੁੱਛੇ ਸੀ ਤੇ ਪੰਜਵਾਂ ਸਵਾਲ ਉਹਨਾਂ ਦਾ ਇਹ ਸੀ ਵੀ ਤੁਸੀਂ ਖਾਲਿਸਤਾਨ ਮੰਗਦੇ ਹੋ, ਤੇ ਅੱਗੋਂ ਸੰਤਾਂ ਨੇ ਕਿਹਾ ਜੀ ਅਸੀਂ ਖਾਲਿਸਤਾਨ ਮੰਗਦੇ ਨਹੀਂ, ਜੇ ਥਾਲੀ 'ਚ ਪਰੋਸ ਕੇ ਦਿਓਗੇ ਫਿਰ ਅਸੀਂ ਨਾ ਵੀ ਨਹੀਂ ਕਰਾਂਗੇ। ਅਸੀਂ ਖਾਲਿਸਤਾਨ ਮੰਗਿਆ ਨਹੀਂ ਅਜੇ ਤੱਕ, ਅਸੀਂ ਤੁਹਾਡੇ ਨਾਲ ਆਪਣੀ ਸ਼ਾਨੋ ਸ਼ੌਕਤ ਨਾਲ ਅਣਖ ਨਾਲ ਰਹਿਣਾ ਚਾਹੁੰਦੇ ਹਾਂ। ਜੋ ਸਾਡਾ ਸਟੇਟਸ ਹੈਗਾ ਸੀ ਆਜ਼ਾਦੀ ਵੇਲੇ, ਅਸੀਂ ਉਸ ਸਟੇਟਸ ਨਾਲ ਰਹਿਣਾ ਚਾਹੁੰਦੇ ਹਾਂ, ਲੇਕਿਨ ਤੁਸੀਂ ਸਾਨੂੰ ਗੁਲਾਮਾਂ ਤੇ ਰੱਖਦੇ, ਗੁਲਾਮਾਂ ਤੇ ਨਹੀਂ ਰਹਿਣਾ ਤੁਹਾਡੇ ਨਾਲ ਅਸੀਂ। ਲੇਕਿਨ ਅਸੀਂ ਖਾਲਿਸਤਾਨ ਦੀ ਮੰਗ ਨਾ ਕੀਤੀ ਆ, ਨਾ ਕਰਦੇ ਆ। ਜੇ ਤੁਸੀਂ ਥਾਲੀ 'ਚ ਪਰੋਸ ਕੇ ਦਿਓਗੇ ਤੇ ਅਸੀਂ ਬਿਲਕੁਲ ਨਾ ਨਹੀਂ ਕਰਾਂਗੇ। ਇਸੇ ਚੀਜ਼ ਨੂੰ ਜਦੋਂ ਗਿਆਨੀ ਹਰਪ੍ਰੀਤ ਸਿੰਘ ਇੱਕ ਵਾਰੀ ਕਿਹਾ ਸੀ ਤੇ ਕਈਆਂ ਨੂੰ ਤਕਲੀਫ ਹੋਈ ਸੀ। ਇਸ ਕਰਕੇ ਸੰਤਾਂ ਨੇ ਉਦੋਂ ਗੱਲ ਕਹੀ ਸੀਗੀ ਵੀ ਜੇ ਅਕਾਲ ਤਖਤ ਦੇ ਉੱਤੇ ਦਰਬਾਰ ਸਾਹਿਬ ਤੇ ਭਾਰਤੀ ਫੌਜ ਨੇ ਹਮਲਾ ਕੀਤਾ ਤੇ ਫਿਰ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ। ਇਹ ਸ਼ਬਦ ਉਹਨਾਂ ਜ਼ਰੂਰ ਕਿਹਾ ਸੀ। ਅੱਜ ਭਾਈ ਅੰਮ੍ਰਿਤਪਾਲ ਸਿੰਘ ਵਰੀ ਜਦੋਂ ਬੰਦਾ ਬਾਹਰੋਂ ਆਉਂਦਾ ਨਾ ਕੋਈ ਨਾ ਕੋਈ ਆਪਣੇ ਵਾਸਤੇ ਲੋਕਾਂ ਨੂੰ ਖਿੱਚਣ ਵਾਸਤੇ ਕੋਈ ਨਾ ਕੋਈ ਨਵੀਂ ਚੀਜ਼ ਲੈ ਕੇ ਆਉਂਦਾ, ਉਹ ਖਾਲਿਸਤਾਨ ਦੀ ਗੱਲ ਲੈ ਕੇ ਆਇਆ ਸੀ। ਜਦੋਂ ਖਾਲਿਸਤਾਨ ਦੀ ਗੱਲ ਤੁਸੀਂ ਕਰਦੇ ਹੋ ਬਕਾਇਦਾ ਤੌਰ ਤੇ ਤੇ ਚੋਣ ਲੜਦੇ ਹੋ ਭਾਰਤੀ ਸੰਵਿਧਾਨ ਅਨੁਸਾਰ, ਤੁਹਾਡਾ ਖਾਲਿਸਤਾਨ ਦੀ ਮੰਗ ਕਿੱਥੇ ਰਹਿ ਜਾਂਦੀ ਉਦੋਂ? ਤੁਹਾਡੇ ਕੋਲ ਪਾਸਪੋਰਟ ਇੰਡੀਅਨ ਗਵਰਨਮੈਂਟ ਦਾ, ਤੁਹਾਡੀ ਚੋਣ ਜਿਹੜੀ ਸੀ ਫਾਰਮ ਭਰ ਕੇ ਬਕਾਇਦਾ ਤੌਰ ਤੇ ਵੀ ਮੈਂ ਭਾਰਤੀ ਕਨਸਟੀਟਿਊਸ਼ਨ 'ਚ ਵਿਸ਼ਵਾਸ ਰੱਖਦਾ, ਭਾਰਤੀ ਸੰਵਿਧਾਨ 'ਚ ਮੈਂ ਵਿਸ਼ਵਾਸ ਰੱਖਦਾ ਵਾਂ। ਉਸ ਤੋਂ ਬਾਅਦ ਅੱਜ ਦੀ ਡੇਟ ਦੇ ਵਿੱਚ ਜਿਹੜੇ ਉਹਨਾਂ ਦੇ ਬਿਆਨ ਬਾਅਦ ਛਪੇ ਨੇ, ਉਹਨਾਂ ਨੇ ਵੱਧ ਅਧਿਕਾਰਾਂ ਦੀ ਤੇ ਸਿੱਖ ਰਾਜ ਦੀ ਬਹਾਲੀ ਦੀ ਗੱਲ ਕੀਤੀ, ਨਾ ਕਿ ਖਾਲਿਸਤਾਨ ਦੀ ਕੀਤੀ। ਖਾਲਿਸਤਾਨ ਦਾ ਇੱਕ ਹਊਆ ਇਹੋ ਜਿਹਾ ਖੜਾ ਕਰ ਦਿੱਤਾ ਵਾ, ਸਿੱਖ ਵੀ ਡਰੀ ਜਾਂਦੇ ਆ ਤੇ ਵਿਰੋਧੀ ਵੀ ਡਰੀ ਜਾਂਦੇ ਆ। ਇਸ ਕਰਕੇ ਉਹਨਾਂ ਦੇ ਬਾਹਰ ਆਉਣ ਨਾਲ ਜਿਸ ਤਰੀਕੇ ਨਾਲ ਅੱਜ 7 ਬੰਦਿਆਂ ਦੀਆਂ ਜਿਹੜੀਆਂ ਇਹਨਾਂ ਨੇ NSA ਹਟਾਤੀ ਆ, ਉਹਨਾਂ ਨੂੰ ਅੰਮ੍ਰਿਤਸਰ ਦੀ ਜੇਲ੍ਹ ਸ਼ਿਫਟ ਕੀਤਾ ਜਾ ਰਿਹਾ ਤਾਂ ਕਿ ਉਹਨਾਂ ਦੇ ਖਿਲਾਫ ਜਿਹੜਾ ਅਜਨਾਲਾ ਦੇ ਵਿੱਚ ਇੱਕ 23 ਫਰਵਰੀ 2023 ਨੂੰ ਬਕਾਇਦਾ ਤੌਰ ਤੇ ਅਟੈਕ ਹੋਇਆ ਸੀਗਾ, ਉਸ ਅਟੈਕ ਦਾ ਕੇਸ ਚਲਾਇਆ ਜਾ ਸਕੇ। ਉਹ 307 ਦਾ ਕੇਸ ਆ ਸਿਰਫ, ਕੋਈ ਵੱਡੀ ਧਾਰਾ ਨਹੀਂ ਉਹ ਲੱਗੀ ਉਹ 'ਚ ਕੋਈ। ਉਦੋਂ ਸਿੱਖਾਂ ਨੇ ਵੀ ਇੰਨੀ ਗੱਲ ਕਹੀ ਸੀ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਸੀ ਪਾਲਕੀ ਸਾਹਿਬ ਦੀ ਆੜ ਹੇਠ ਥਾਣੇ ਤੇ ਹਮਲਾ ਨਹੀਂ ਸੀ ਕਰਨਾ ਚਾਹੀਦਾ। ਆਲੋਚਨਾ ਹੋਈ ਸੀ ਬਕਾਇਦਾ ਤੌਰ ਤੇ ਉਹਨਾਂ ਦੀ।
ਹੁਣ ਜਿਸ ਤਰੀਕੇ ਨਾਲ DIG border range ਨੇ ਕਹਿ ਦਿੱਤਾ ਵੀ 23 ਅਪ੍ਰੈਲ ਨੂੰ NSA ਦਾ ਸਮਾਂ ਜਿਹੜਾ ਉਹ ਖਤਮ ਹੋ ਰਿਹਾ ਵਾ ਭਾਈ ਅੰਮ੍ਰਿਤਪਾਲ ਸਿੰਘ ਦਾ, ਤੇ ਉਹ ਵਧਾਇਆ ਨਹੀਂ ਜਾਊਗਾ, ਤੇ ਉਹਨਾਂ ਨੂੰ ਵੀ ਪੰਜਾਬ ਲਿਆ ਕੇ ਤੇ ਬਕਾਇਦਾ ਤੌਰ ਤੇ ਕੇਸ ਚਲਾਇਆ ਜਾਊ, ਤਾਂ ਜ਼ਮਾਨਤ ਵੀ ਉਹਨਾਂ ਦੀ ਹੋ ਸਕਦੀ ਹੈ, ਪੋਸਿਬਿਲਿਟੀ ਹੈ। ਪਰ ਉਹਨਾਂ ਦੇ ਜ਼ਮਾਨਤ ਇਸ ਕਰਕੇ ਨਹੀਂ, 12 ਕੇਸ ਦਰਜ ਕੀਤੇ, 12 ਕੇਸ ਇਹਨਾਂ ਨੇ ਉਹਨਾਂ ਦੇ ਝੂਠੇ ਸੱਚੇ। ਹਰੀ ਵਾਲਾ ਕੇਸ ਨਵਾਂ ਪਾਤਾ ਜਵਾਪਾ ਪਾ ਕੇ ਉੱਤੇ।
ਬਿਲਕੁਲ।
ਇਸ ਕਰਕੇ ਇਹ ਆਉਣ ਵਾਲੇ ਸਮੇਂ 'ਚ ਕੀ ਹੁੰਦਾ ਅਜੇ ਕੁਝ ਨਹੀਂ ਕਹਿ ਸਕਦੇ ਅਸੀਂ, ਲੇਕਿਨ ਇਹ ਜ਼ਰੂਰ ਆ ਵੀ ਜਿਸ ਤਰੀਕੇ ਨਾਲ ਅੱਜ ਸਾਡੇ ਅਕਾਲੀ ਵੀਰ ਵਿਚਰ ਰਹੇ ਨੇ, ਜਿਸ ਤਰੀਕੇ ਨਾਲ ਸਾਡੇ ਬਾਕੀ ਲੋਕ ਵਿਚਰ ਰਹੇ ਨੇ, ਲੋਕਾਂ ਦਾ ਇਹਨਾਂ ਦਾ ਬਹੁਤਾ ਕੋਈ ਲੈਣਾ ਦੇਣਾ ਨਹੀਂ ਹੈਗਾ।
ਤੇ ਪੱਟੀ ਸਾਹਿਬ, ਚਲੋ ਇੱਕ ਹਲਕਾ ਦੱਸਿਓ ਵੀ ਇਸ ਪੂਰੇ ਸੰਦਰਭ ਦਾ ਫਿਰ ਪੰਥਕ ਸਿਆਸਤ ਦੇ ਉੱਤੇ ਕੀ ਅਸਰ ਪੈਂਦਾ?
ਅੱਗੇ ਜੀ ਨਹੀਂ, ਪੰਥਕ ਸਿਆਸਤ ਤੇ ਵੇਖੋ ਗੱਲ ਸਿਰਫ ਇਹ ਹੈਗੀ ਹੈ, ਅੱਗੇ ਹੁੰਦਾ ਸੀ ਪੰਥਕ ਸਿਆਸਤ ਤੇ ਹੁੰਦੀ ਸੀ ਪੰਥ ਜੀਵੇ ਮੈਂ ਮਰਾਂ, ਪੰਥ ਜੀਵੇ ਮੈਂ ਉਜੜਾਂ, ਇਹ ਸੰਕਲਪ ਹੁੰਦਾ ਸੀ। ਅੱਜ ਪੰਥਕ ਸਿਆਸਤ ਦੀ ਕਿਤੇ ਵੀ ਰਹਿ ਗਈ ਨਾ, ਤੇ ਕਿਸੇ ਦੇ ਵਿੱਚ ਕੋਲੇ ਜੇਲ੍ਹ ਜਾਣ ਦੀ ਸਮਰੱਥਾ ਵਾ, ਨਾ ਸੰਘਰਸ਼ ਕਰਨ ਦੀ ਸਮਰੱਥਾ ਵਾ।
ਚਲੋ ਆਪਾਂ ਪੱਟੀ ਸਾਹਿਬ ਇਹ ਗੱਲ ਕਰ ਲੈਂਦੇ, ਫਿਰ ਪੂਰੇ ਪੰਜਾਬ ਦੀ ਸਿਆਸਤ ਤੇ ਇਹਦਾ ਕੀ ਅਸਰ ਪੈਂਦਾ, ਕਿਉਂਕਿ 2027 ਦੇ ਵਿੱਚ ਚੋਣਾਂ ਵੀ ਆ ਗਈਆਂ ਤੇ ਉਸ ਤੋਂ ਪਹਿਲਾਂ ਸ਼੍ਰੋਮਣੀ।
ਮੈਂ ਤੁਹਾਨੂੰ ਉਹੀ ਗੱਲ ਦੱਸਾਂਗਾ ਜੀ, ਸਿਰਫ ਇੱਕੋ ਹੀ ਇੱਕ ਨਕਾਤੀ ਪ੍ਰੋਗਰਾਮ ਰਹਿ ਗਿਆ, ਭਾਵੇਂ ਉਹ ਸੁਧਾਰਵਾਦੀ ਆ, ਭਾਵੇਂ ਉਹ ਦਾਗੀ ਆ, ਭਾਵੇਂ ਬਸ ਸਾਨੂੰ ਕੁਰਸੀ ਕਿਵੇਂ ਮਿਲਣੀ ਚਾਹੀਦੀ, ਬਸ ਇਹ ਤੋਂ ਬਾਅਦ ਕੁਛ ਨਹੀਂ ਹੈਗਾ।
ਨਹੀਂ, ਮੈਂ ਅੰਮ੍ਰਿਤਪਾਲ ਹੋਣਾਂ ਦੀ ਗੱਲ ਕਰ ਰਿਹਾ।
ਅੰਮ੍ਰਿਤਪਾਲ ਦਾ ਇਹੀ ਹਾਲ, ਅੰਮ੍ਰਿਤਪਾਲ ਹੋਰੀਂ ਵੀ ਆਉਣ ਵਾਲੇ ਦਿਨਾਂ 'ਚ ਇਹੋ ਕੁਝ ਹੀ ਕਰਨਗੇ। ਜੇ ਅੰਮ੍ਰਿਤਪਾਲ ਨੂੰ ਦੇਖਦੀ ਤਾਂ ਮੈਨੂੰ ਮੁੱਖ ਮੰਤਰੀ ਕੁਰਸੀ ਮਿਲਣੀ, ਉਹ ਕਿਉਂ ਨਹੀਂ ਲਊਗਾ ਜੀ? ਕਿਉਂ ਦੂਜੇ ਪਾਸੇ ਤੁਰੂਗਾ? ਅੰਮ੍ਰਿਤਪਾਲ ਹੋਰਾਂ ਨੂੰ ਬਹੁਤ ਮਿਹਨਤ ਕਰਨੀ ਪੈਣੀ। ਅੱਜ ਦੀ ਡੇਟ ਦੇ ਵਿੱਚ ਖਡੂਰ ਸਭਾ ਲੋਕ ਹਲਕਾ ਸਭ ਹਲਕੇ ਤੋਂ ਬਾਹਰ ਉਹਨਾਂ ਦਾ ਬਹੁਤਾ ਕੁਛ ਨਹੀਂ ਹੈਗਾ, ਪੂਰੇ ਪੰਜਾਬ 'ਚ ਬਹੁਤਾ ਕੁਛ ਨਹੀਂ ਹੈਗਾ ਉਹਨਾਂ ਦਾ ਅਜੇ ਤੱਕ। ਉਹਦੇ ਵਾਸਤੇ ਪਿੰਡ ਪਿੰਡ ਜਾਣਾ ਪਊਗਾ, ਵਿਚਰਨਾ ਪਊਗਾ। ਤੇ ਮੈਂ ਇਹ ਵੀ ਦੱਸ ਦਿਆਂ, ਇਹ ਜਿਹੜੇ ਸਪਲਿੰਟਰ ਅਕਾਲੀ ਦਲ ਜਿੰਨੇ ਹੈਗੇ ਆ ਨਾ, ਇਹਨਾਂ ਨੂੰ ਸ਼੍ਰੋਮਣੀ ਕਮੇਟੀ ਦੀ ਚੋਣਾਂ 'ਚ ਇੱਕ ਮੰਚ ਤੇ ਇਕੱਠੇ ਹੋਣਾ ਪਊਗਾ। ਪਰ ਕਹਿੰਦੇ ਹੁੰਦੇ ਆ ਬਿੱਲੀ ਦੇ ਗਲ ਟੱਲੀ ਕੌਣ ਬੰਨੂਗਾ, ਸਾਰੇ ਤੇ ਬਾਦਸ਼ਾਹ ਤੁਰੇ ਫਿਰਦੇ ਆ। ਕਹਿੰਦੇ ਨਾਈਆਂ ਦੇ ਘਰ ਸਾਰੇ ਰਾਜੇ, ਕੰਮ ਕੌਣ ਕਰੇ, ਉਹ ਹਾਲ ਇਹਨਾਂ ਦਾ।
ਤੇ ਪੱਟੀ ਸਾਹਿਬ, ਜਿਹੜੀ ਸ਼੍ਰੋਮਣੀ ਕਮੇਟੀ ਦੀ ਅੱਜ ਮੀਟਿੰਗ ਹੋਈ ਜਿਹਦੇ ਵਿੱਚ ਧਾਮੀ ਸਾਹਿਬ ਦਾ ਫਿਰ ਅਸਤੀਫਾ ਨਹੀਂ ਮਨਜ਼ੂਰ ਕੀਤਾ ਗਿਆ, ਉਹਦੇ ਪਿੱਛੇ ਫਿਰ ਕੀ ਕਾਰਨ ਆ ਜੀ? ਫੇਰ ਮੌਕਾ ਦੇ ਦਿੱਤਾ ਗਿਆ ਕੁਝ ਕਮੇਟੀ ਮੈਂਬਰ ਉਹਨਾਂ ਦੇ ਗਏ।
ਵੇਖੋ ਇਹਨਾਂ ਨੂੰ, ਮੈਨੂੰ ਤੇ ਇੰਝ ਲੱਗਦਾ ਵੀ ਇਹਨਾਂ ਕੋਲੇ ਬੰਦਾ ਹੀ ਕੋਈ ਨਹੀਂ ਰਹਿ ਗਿਆ ਸ਼੍ਰੋਮਣੀ ਕਮੇਟੀ 'ਚ। ਪਹਿਲੀ ਗੱਲ ਤੇ ਵੀ ਜਿਹੜੀ ਪਿਛਲੀ ਮੀਟਿੰਗ 'ਚ ਫੈਸਲੇ ਲਏ ਸੀ ਉਹਨਾਂ ਦੀ ਤੁਸੀਂ ਕਨਫਰਮੇਸ਼ਨ ਨਹੀਂ ਕੀਤੀ, ਉਹ ਤੁਹਾਡੇ ਫੈਸਲੇ ਰੱਦ ਹੋਏ।
ਜੇ ਕਨਫਰਮੇਸ਼ਨ ਨਹੀਂ ਉਹ ਰੱਦ ਗਿਣੇ ਜਾ ਸਕਦੇ ਨੇ, ਜਥੇਦਾਰਾਂ ਦੀ ਆਟੋਮੈਟਿਕਲੀ ਬਹਾਲੀ ਹੋ ਸਕਦੀ ਆ। ਤੁਸੀਂ ਇੱਕ ਮੁੱਦੇ ਨੂੰ ਲੈ ਕੇ ਚਲੇ ਗਏ ਵੀ ਧਾਮੀ ਦਾ ਅਸਤੀਫਾ ਅਸੀਂ ਪ੍ਰਵਾਨ ਨਹੀਂ ਕਰਦੇ, ਅਸੀਂ ਸਾਰੇ ਮੈਂਬਰਾਂ ਦੇ ਘਰ ਜਾਵਾਂਗੇ, ਉਹਨਾਂ ਮਨਾਵਾਂਗੇ, ਪਰ ਮੇਰੀ ਇਨਫੋਰਮੇਸ਼ਨ ਮੁਤਾਬਕ ਧਾਮੀ ਸਾਹਿਬ ਆਪਣਾ ਅਸਤੀਫਾ ਕਿਸੇ ਵੀ ਸੂਰਤ ਵਿੱਚ ਵਾਪਸ ਨਹੀਂ ਲੈਣਗੇ। ਇਹ ਗੱਲ ਮੇਰੀ ਨੋਟ ਕਰ ਲਓ ਤੁਸੀਂ। ਜੇ ਵਾਪਸ ਲੈਂਦੇ, ਹੁਣ ਵਾਪਸ ਲੈਂਦੇ ਆ ਤੇ ਉਹਨਾਂ ਦਾ ਭਵਿੱਖ ਜ਼ੀਰੋ, ਖਤਮ। ਲੋਕ ਕਹਿਣਗੇ ਉਹ ਧਾਮੀ ਇਹ ਥੁੱਕ ਕੇ ਚੱਟਿਆ ਸੀ, ਇਹ ਗੱਲ ਕਹਿਣਗੇ ਲੋਕ। ਇਸ ਕਰਕੇ ਇਹਨਾਂ ਦੇ ਕੋਲੇ ਅੱਜ ਦੀ ਡੇਟ 'ਚ ਮੈਨੂੰ ਲੱਗਦਾ ਵੀ ਇਹਨਾਂ ਦੀ ਐਗਜ਼ੈਕਟਿਵ 'ਚ ਕੋਈ ਬੰਦਾ ਇਹੋ ਜਿਹਾ ਨਹੀਂ ਜਿਹੜਾ ਅਗਵਾਈ ਕਰਨ ਦੇ ਕਾਬਿਲ ਹੋਵੇ, ਜਿਹੜੀ ਬਾਰ-ਬਾਰ ਕਿਹਾ ਜਾਵੇ। ਅਸੀਂ ਇੱਥੇ ਗੱਲ ਹੋਰ ਕਵਾਂਗੇ
ਜੀ।
ਰਘੁਜੀਤ ਵਿਰਕ ਬਾਰੇ ਅਸੀਂ ਇੱਥੇ ਮੰਚ ਤੋਂ ਕਿਹਾ ਸੀ ਵੀ ਇਹ ਆਪਣੀ ਦਾੜ੍ਹੀ ਖੋਲ ਦੇਣ, ਦਾੜ੍ਹੀ ਠੀਕ ਨਹੀਂ ਬਣਦੀ ਇੱਥੇ, ਸਾਡੀ ਪਰੰਪਰਾ ਨਹੀਂ। ਤੇ ਨਾਲ ਅਸੀਂ ਹੁਣੇ ਵੀ ਗੱਲ ਕਹਿੰਦੇ ਆ, ਜੇ ਉਹ ਦਾੜ੍ਹੀ ਰੰਗ ਦੇ ਤੇ ਰੰਗਣੀ ਵੀ ਬੰਦ ਕਰ ਦੇਣ। ਕੇਵਲ ਸਿੰਘ ਬਾਦਲ ਨੂੰ ਜਥੇਦਾਰ ਅਕਾਲ ਤਖਤ ਨੇ ਕਿਹਾ ਸੀ ਵੀ ਤੁਸੀਂ ਦਾੜ੍ਹੀ ਕਿਉਂ ਰੰਗਦੇ ਹੋ ਆਪਣੀ ਬਈ, ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਸ਼੍ਰੋਮਣੀ ਕਮੇਟੀ ਦੇ ਇਜਲਾਸ ਮੁੱਦਾ ਉਠਾਇਆ ਸੀ, ਤੂੰ ਕਹਿਣਾ ਪਿਆ ਸੀਗਾ ਤੇ ਮੈਨੂੰ ਜਥੇਦਾਰ ਸਾਹਿਬ ਨੇ ਕਹਿਤਾ ਮੈਂ ਦਾੜ੍ਹੀ ਰੰਗਣੀ ਛੱਡ ਦਿੱਤੀ ਹੈ। ਤੇ ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ, ਇਹ ਵੀ ਤੁਸੀਂ ਪਤਿਤ ਚਾਹੁੰਦੇ ਹੋ, ਦਾੜ੍ਹੀ ਰੰਗਣ ਵਾਲੇ ਵੀ ਸਿੱਖ ਚ ਨਹੀਂ ਆਉਂਦੇ ਤੁਸੀਂ, ਇਸ ਕਰਕੇ ਜੇ ਦਾੜ੍ਹੀ ਰੰਗਦੇ ਵੀ ਬੰਦ ਕਰ ਦਿਓ, ਖੋਲਤੀ ਆ। ਤੁਹਾਡਾ ਧੰਨਵਾਦ ਜੀ।
ਭੱਟੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੰਦੇ ਹੋ ਤੇ ਇਤਿਹਾਸਕ ਭਰਪੂਰ ਜਿਹੜੀ ਤੁਸੀਂ ਜਾਣਕਾਰੀ ਦਿੰਦੇ ਹੋ ਉਹ ਸਾਡੇ ਦਰਸ਼ਕ ਬਹੁਤ ਪਸੰਦ ਕਰਦੇ ਆ। ਜਦੋਂ ਉਹਨਾਂ ਦੇ ਕਮੈਂਟਸ ਅਸੀਂ ਪੜ੍ਹਦੇ ਹਾਂ ਤਾਂ ਉਹ ਤੋਂ ਸਾਨੂੰ ਇਸ ਗੱਲ ਦਾ ਜਿਹੜਾ ਉਹ ਪਤਾ ਲੱਗਦਾ, ਇਹ ਤਸਦੀਕ ਹੁੰਦਾ ਬਈ ਉਹ ਤੁਹਾਡੇ ਵੱਲੋਂ ਦਿੱਤੀ ਗਈ ਜਿਹੜੀ ਇਤਿਹਾਸਕ ਭਰਪੂਰ ਜਾਣਕਾਰੀ ਆ ਉਸ ਨੂੰ ਬੇਹੱਦ ਪਸੰਦ ਕਰਦੇ ਆ। ਹਾਲਾਂਕਿ ਖਬਰਾਂ ਹੋਰ ਵੀ ਬਹੁਤ ਸੀਗੀਆਂ ਜਿਨ੍ਹਾਂ ਉੱਤੇ ਚਰਚਾ ਕੀਤੀ ਜਾਣੀ ਚਾਹੀਦੀ ਆ, ਬਣਦੀ ਵੀ ਆ, ਪਰ ਕਿਉਂਕਿ ਸਮਾਂ ਦੀ ਘਾਟ ਹੁੰਦੀ ਆ, ਇਸੇ ਦੇ ਚੱਲਦਿਆਂ ਆਪਾਂ ਇਸ ਪ੍ਰੋਗਰਾਮ ਨੂੰ ਇੱਥੇ ਹੀ ਵਿਰਾਮ ਦਿੰਦੇ ਆ। ਭੱਟੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ, ਸ਼ੁਕਰੀਆ, ਸ਼ੁਕਰੀਆ।